ਸਤਿ ਸ਼੍ਰੀ ਅਕਾਲ। ਅੱਜ ਚੌਥਾ ਐਪੀਸੋਡ ਹੈ ਕਰਨਲ ਸਾਹਿਬ ਨਾਲ, ਕੌਫੀ ਵਿਦ ਕਰਨਲ ਜੈਬੰਸ। ਅੱਜ ਰੱਖੜੀ ਦਾ ਦਿਨ ਵੀ ਹੈ, ਦਿਹਾੜਾ ਵੀ ਹੈ। ਕਰਨਲ ਸਾਹਿਬ ਨੇ ਹੁਣੀ ਆਪਣੀ ਸਿਸਟਰ ਕੋਲ ਜਾਣਾ ਹੈ, ਚੰਡੀਗੜ੍ਹ ਦੇ ਵਿੱਚ ਰਹਿੰਦੇ ਹੈ, ਰੱਖੜੀ ਮਨਾਉਣ ਜਾਣਾ ਹੈ ਔਰ ਅਸੀਂ ਸਾਰੇ ਮਨਾ ਰਹੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ। ਕਰਨਲ ਜੈਬੰਸ ਜੀ, ਤੁਸੀਂ ਕਿਸ ਸਮੇਂ ਜਾਣਾ ਹੁਣ ਰੱਖੜੀ ਬੰਧਾਨ? ਤੁਹਾਡਾ ਟਾਈਮ ਆਪਾਂ ਅੱਜ ਕਰ ਰਹੇ ਹਾਂ 9:30 ਵਜੇ ਤੇ ਇਸ ਸਮੇਂ ਰਿਕਾਰਡ ਕਰ ਰਹੇ ਹਾਂ, ਤੇ ਇਸ ਤੋਂ ਬਾਅਦ ਜਾਓਗੇ ਕਿਸ ਕਿੰਨੇ?
ਹਾਂਜੀ, ਸਤਿੰਦਰ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਬਾਅਦ ਸਤਿੰਦਰ ਜੀ, ਮੇਰੀਆਂ ਪੰਜ ਭੈਣਾਂ ਨੇ ਤੇ ਪੰਜ ਦੇ ਵਿੱਚੋਂ ਤਿੰਨ ਦੀ ਤੇ ਪਾਸ ਅਵੇ ਹੋ ਗਈਆਂ ਨੇ, ਆਪਣਾ ਟਾਈਮ ਪੂਰਾ ਹੋ ਗਿਆ, ਤੇ ਸਭ ਤੋਂ ਵੱਡੀ ਸਭ ਤੋਂ ਛੋਟੀ ਹੈਗੀ ਹੈ, ਮੈਂ ਸਭ ਤੋਂ ਛੋਟਾ ਵਾਂ। ਤੇ ਇਹ ਮੇਰੀ ਸਭ ਤੋਂ ਵੱਡੇ ਸਿਸਟਰ ਨੇ, ਪੰਜਾਬ ਯੂਨੀਵਰਸਿਟੀ 'ਚ ਰਹਿੰਦੇ ਨੇ ਤੇ ਬਹੁਤ ਕਈ ਡਿਕੇਡਸ ਤੱਕ ਤੇ ਉਹ ਆਉਂਦੇ ਸੀਗੇ। ਹੁਣ ਉਹਨਾਂ ਦੀ ਕੁਝ ਉਮਰ ਜ਼ਿਆਦਾ ਹੈ ਤੇ ਫਿਰ ਕਈ ਸਾਲਾਂ ਤੋਂ ਹੁਣ ਮੈਂ ਹੀ ਉਹਨਾਂ ਕੋਲ ਚਲਾ ਜਾਂਦਾ। ਤੇ ਇਹ ਸਾਡਾ ਪ੍ਰੇਮ ਜਿਹੜਾ ਹੈ, ਇਹ ਬਹੁਤ ਕਈ 60 ਸਾਲ ਹੋ ਗਏ, 70 ਹੋਣ ਵਾਲੇ ਨੇ। ਤੇ ਚਲੋ, ਸਾਰਿਆਂ ਨੂੰ ਮੈਂ ਰਕਸ਼ਾ ਬੰਧਨ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਰੇ ਆਪਣੇ ਆਪਣੇ ਘਰ ਦੇ ਵਿੱਚ ਚੰਗੀ ਤਰ੍ਹਾਂ ਤਿਉਹਾਰ ਮਨਾਉਣ। ਅਗਰ ਕਿਸੇ ਦੇ ਘਰ 'ਚ ਕੋਈ ਭੈਣ ਭਰਾ ਦਾ ਝਗੜਾ ਚੱਲ ਰਿਹਾ ਤੇ ਅੱਜ ਦੇ ਦਿਨ ਉਹ ਮੁੱਕ ਜਾਏ। ਤੇ ਨਾਲ ਨਾਲ ਸਤਿੰਦਰ ਜੀ, ਸਾਡੇ ਨੈਕਸਟ ਐਪੀਸੋਡ ਤੋਂ ਪਹਿਲੇ ਸਾਡਾ ਗਣਤੰਤਰ ਦਿਵਸ ਤੇ ਇੰਡੀਪੈਂਡੈਂਸ ਡੇ ਵੀ ਹੋ ਜਾਏਗਾ। ਉਹਦੀਆਂ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਵਧਾਈਆਂ ਦੇ ਦਈਏ ਤੇ ਆਪਾਂ ਇਹ ਪ੍ਰਣ ਕਰ ਲਈਏ ਕਿ ਅਸੀਂ ਆਪਣੇ ਦੇਸ਼ ਦੇ ਵਾਸਤੇ ਜੋ ਕਰ ਸਕਨੇ ਆ, ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਆਪ ਨੂੰ ਵੀ ਸੁਧਾਰਾਂਗੇ, ਦੇਸ਼ ਨੂੰ ਵੀ ਸੁਧਾਰਾਂਗੇ।
ਤੇ ਇੱਕ ਜਦੋਂ ਰੱਖੜੀ ਦੇ ਨਾਲ ਕਈ ਚੀਜ਼ਾਂ ਚੱਲਦੀਆਂ, ਮਹਾਰਾਜਾ ਰਣਜੀਤ ਸਿੰਘ ਜੀ ਦੀ ਵਾਈਫ ਦਾ ਜਿਹੜਾ ਮੈਂ ਪੜ੍ਹ ਰਿਹਾ ਸੀ ਅੱਜ, ਪੜ੍ਹਦੇ ਪੜ੍ਹਦੇ ਆਇਆ ਵੀ ਉਹਨਾਂ ਦੀ ਜਿਹੜੀ ਵਾਈਫ ਹੈ ਮਹਾਰਾਣੀ ਜਿੰਦਾ, ਉਹਨਾਂ ਨੇ ਵੀ ਨੇਪਾਲ ਦੇ ਰਾਜੇ ਨੂੰ ਜਦੋਂ ਉਹਨਾਂ ਦੇ ਆਫਟਰ ਡੈਥ ਜਦੋਂ ਅੰਗਰੇਜ਼ਾਂ ਨੇ ਕੀਤਾ ਕਬਜ਼ਾ ਤੇ ਰੱਖੜੀ ਭੇਜੀ ਸੀਗੀ। ਇੱਕ ਕੁਝ ਇਸ ਤਰ੍ਹਾਂ ਦੇ ਇੰਸਟੈਂਸਿਸ ਵੀ ਆਉਂਦੇ ਆ ਹਿਸਟਰੀ ਦੇ ਵਿੱਚ, ਆਪਾਂ ਉਹਨਾਂ ਨੂੰ ਵੀ ਯਾਦ ਕਰਦੇ ਹੋਏ ਉਹਨਾਂ ਦੀ ਕਿੱਦਾਂ ਦੀ ਸੱਚਾਈ ਕਿਆ, ਰੈਲੇਵੈਂਸੀ ਕਿਆ, ਇੱਕ ਉਹ ਅਲੱਗ ਫੈਕਟਰ ਹੈ, ਪਰੰਤੂ ਸਾਡੇ ਆਪਣੇ ਹਿਸਟੋਰੀਕਲ ਵੀ, ਲੇਟੈਸਟ ਹਿਸਟੋਰੀਕਲ ਫੈਕਟ ਦੇ ਵਿੱਚ ਵੀ ਕਈ ਚੀਜ਼ਾਂ ਸਾਡੀਆਂ ਰੱਖੜੀ ਦੇ ਨਾਲ ਸੰਬੰਧਿਤ ਮਿਲਦੀਆਂ। ਗੱਲ
ਬਿਲਕੁਲ।
ਇੱਕ ਕਰਨਲ ਸਾਹਿਬ, ਇੱਕ ਵੀਡੀਓ ਪ੍ਰਗਟ ਸਿੰਘ ਐਮਐਲਏ ਨੇ ਵਾਇਰਲ ਕੀਤੀ, ਜਿਹੜੀ Karamjit Singh, Vice Chancellor Doctor Karamjit Singh ji ਇੱਕ ਕਾਰਜਕ੍ਰਮ ਦੇ ਵਿੱਚ ਗਏ ਹੋਏ ਸੀ, ਜਿੱਥੇ ਸਾਰੇ ਵਾਈਸ ਚਾਂਸਲਰ ਇਕੱਠੇ ਕੀਤੇ ਹੋਏ ਸੀਗੇ। ਕੌਂਚੀ ਦੇ ਵਿੱਚ ਗਿਆਨ ਪਰੰਪਰਾ ਦੀ ਇੱਕ ਸਭਾ ਸੀ। ਉਸ ਨੂੰ ਲੈ ਕੇ ਇੱਕ ਪੰਜਾਬ ਦੇ ਵਿੱਚ ਔਰ ਏਦਾਂ ਦੀ ਦੋ ਤਿੰਨ ਉਹ ਵਿਸ਼ੇ ਰੱਖ ਰਹੇ ਸੀਗੇ ਆਪਣੇ, ਜਦੋਂ ਆਪਣਾ ਰਿਪੋਰਟਿੰਗ ਹੁੰਦੀ, ਕੁਝ ਕਰਦੇ ਹੈ, ਤੇ ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਬੜਾ ਹਿਊ ਐਂਡ ਕਰਾਈ ਬਣਿਆ ਹੋਇਆ ਔਰ ਬੜੇ ਬੜੇ ਮੈਂ ਦੇਖਿਆ ਪੱਤਰਕਾਰ ਔਰ ਕਈ ਚੀਜ਼ਾਂ ਨੇ ਬੜਾ ਖਪਾਇਆ। ਔਰ ਐਸਜੀਪੀਸੀ ਨੇ ਵੀ ਜਿਹੜੀ ਆਪਣੀ ਜਿਹੜੀ ਕਮੇਟੀ ਹੈ, ਜਿਹਦੇ ਵਿੱਚ ਉਹਨਾਂ ਨੇ ਸਰਵਿਸ ਰੂਲਸ ਬਣਾਉਣੇ ਸੀ, ਸਰਵਿਸ ਰੂਲਸ ਉਹ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੇ ਜਿਹੜੇ ਸਰਵਿਸ ਰੂਲਸ ਦੀ ਕਮੇਟੀ ਬਣਾਈ ਸੀ, ਉਹਦੇ ਵਿੱਚ ਇਹ ਮੈਂਬਰ ਸੀਗੇ। ਉਸ ਕਮੇਟੀ ਦੇ ਵਿੱਚ ਵੀ ਮੈਂਬਰ ਚ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਇਸ ਦੇ ਵਿੱਚ ਨਹੀਂ ਰਹੋਗੇ ਇਸ ਘਟਨਾ ਤੋਂ ਬਾਅਦ। ਤੇ ਕਿਆ ਤੁਹਾਨੂੰ ਲੱਗਦਾ ਵੀ ਐਸੀ, ਕਿਉਂਕਿ ਸਾਡੇ ਤੇ ਵਿੱਚ ਤਾਂ ਇੱਕ ਸੁਣਨ ਨੂੰ ਮਿਲਦਾ, ਅਸੀਂ ਪੰਜਾਬੀ ਹਾਂ ਔਰ ਜਿਸ ਪਰੰਪਰਾ ਤੋਂ ਅਸੀਂ ਬਿਲੋਂਗ ਕਰਦੇ ਹਾਂ, ਜਿਸ ਧਰਮ ਤੋਂ ਅਸੀਂ ਬਿਲੋਂਗ ਕਰਦੇ ਹਾਂ, ਉੱਥੇ ਤਾਂ ਇੱਕ ਆਪਾਂ ਬੜਾ ਹੁੰਦਾ ਹੈ ਗੱਲ ਵੀ ਕੁਝ ਕਹੀਏ, ਕੁਝ ਸੁਣੀਏ, ਤੇ ਇਸ ਤਰ੍ਹਾਂ ਦਾ ਕਨਸੈਪਟ ਹੈਗਾ, ਉਸ ਦੇ ਵਿੱਚ ਤੁਹਾਡਾ ਕੀ ਵਿਚਾਰ ਆ ਸਰ?
Thank you ਕਰਨ ਜੀ। ਤੁਸੀਂ ਸਤਿੰਦਰ ਜੀ, ਤੁਸੀਂ ਸ਼ੁਰੂ ਦੇ ਵਿੱਚ ਹੀ ਇੱਕ ਬੜਾ ਸੈਂਸਿਟਿਵ ਟੌਪਿਕ ਚਲਾਤਾ ਹੈ। ਸਤਿੰਦਰ ਜੀ, ਮੈਂ ਇਹ ਮੰਨਦਾ ਕਿ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਇੱਕ ਬਹੁਤ ਸਤਿਕਾਰਯੋਗ ਸੰਸਥਾ ਹੈਗੀ ਹੈ। ਉਹ ਸੰਸਥਾ ਨੂੰ ਅਸੀਂ ਇਸ ਵਾਸਤੇ ਰੱਖਿਆ ਹੈ ਤਾਂ ਕਿ ਸਾਡੇ ਗੁਰਦੁਆਰਿਆਂ ਦਾ ਪ੍ਰਬੰਧ ਠੀਕ ਹੋਏ, ਸਾਡਾ ਜਿਹੜਾ ਪ੍ਰਚਾਰ ਠੀਕ ਹੋਏ। ਹੋਰ ਵੀ ਕਈ ਰਿਸਪੌਂਸਿਬਿਲਟੀਆਂ ਨੇ ਐਸਜੀਪੀਸੀ ਦੀਆਂ, ਤੇ ਅਸੀਂ ਸਾਰੇ ਐਸਜੀਪੀਸੀ ਦੇ ਵੱਲ ਤੇ ਸ਼੍ਰੀ ਅਕਾਲ ਤਖਤ ਦੇ ਵੱਲ ਨਤਮਸਤਕ ਰਹਿੰਦੇ ਹੋਏ ਉਹਨਾਂ ਦੇ ਵੱਲ ਅਸੀਂ ਦੇਖਦੇ ਹਾਂ ਕਿ ਉਹ ਸਾਨੂੰ ਰਾਹ ਦਿਖਾਣ, ਚੰਗਾ ਰਾਹ ਦਿਖਾਣ, ਸਾਨੂੰ ਅੱਗੇ ਵਧਣ ਦਾ ਰਾਹ ਦਿਖਾਣ। ਪਰ ਮੈਨੂੰ ਬੜਾ ਅਫਸੋਸ ਹੈ ਇਸ ਗੱਲ ਦਾ ਸਤਿੰਦਰ ਜੀ ਕਿ ਹੁਣ ਅਸੀਂ ਐਸੇ ਲੈਵਲ ਤੇ ਪਹੁੰਚ ਗਏ ਹਾਂ ਜਿੱਥੇ ਕੁਝ ਕਾਫੀ ਸਟਰੋਂਗ ਵਿਊਜ਼ ਆਉਣੀਆਂ ਸ਼ੁਰੂ ਹੋ ਗਈਆਂ ਨੇ ਹਰ ਚੀਜ਼ ਦੇ ਵਿੱਚ, ਤੇ ਕੁਝ ਐਦਾਂ ਲੱਗਣਾ ਸ਼ੁਰੂ ਹੋ ਗਿਆ ਹੈ ਕਿ ਐਸਜੀਪੀਸੀ ਹੁਣ ਇਹ ਚਾਹੁੰਦੀ ਹੈ ਕਿ ਉਹ ਸਾਨੂੰ ਦੱਸੇ ਕਿ ਅਸੀਂ ਖਾਈਏ ਕੀ, ਅਸੀਂ ਪੀਏ ਕੀ, ਅਸੀਂ ਪਹਿਨੀਏ ਕੀ, ਅਸੀਂ ਕਿਹਨੂੰ ਮਿਲਣ ਜਾਈਏ, ਕਿਹਨੂੰ ਨਾ ਮਿਲਣ ਜਾਈਏ, ਅਸੀਂ ਸਵੇਰੇ ਕੀ ਕਰੀਏ, ਸ਼ਾਮ ਨੂੰ ਕੀ ਕਰੀਏ, ਅਸੀਂ ਆਪਣੇ ਰੱਬ ਦੀ ਪ੍ਰਾਰਥਨਾ ਕਿੱਦਾਂ ਕਰੀਏ, ਅਸੀਂ ਗੁਰਬਾਣੀ ਕਿੱਦਾਂ ਪੜ੍ਹੀਏ, ਅਸੀਂ ਅਰਦਾਸ ਕਿੱਦਾਂ ਕਰੀਏ। ਸਾਰਾ ਕੁਝ ਮਤਲਬ ਸਾਡੀ ਜ਼ਿੰਦਗੀ ਦਾ ਐਸਜੀਪੀਸੀ ਚਾਹੁੰਦੀ ਹੈ ਕਿ ਉਹੀ ਕਰੇ। ਇਹ ਸਾਡੇ ਗੁਰੂਆਂ ਦੀ ਪਰੰਪਰਾ ਨਹੀਂ ਸੀਗੀ। ਇਹ ਚੀਜ਼ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਨਹੀਂ ਸੀ ਸਿਖਾਈ। ਮੈਨੂੰ ਨਹੀਂ ਦੱਸਣਾ ਚਾਹੀਦਾ ਐਸੀਆਂ ਚੀਜ਼ਾਂ। ਐਸਜੀਪੀਸੀ ਦੇ ਸਾਰੇ ਜਿਹੜੇ ਮੈਂਬਰ ਨੇ ਮੇਰੇ ਕੋਲੋਂ ਜ਼ਿਆਦਾ ਵਿਦਵਾਨ ਹੋਣਗੇ, ਜ਼ਿਆਦਾ ਮੈਚੁਰ ਹੋਣਗੇ, ਪਰ ਇਹ ਮੇਰਾ ਪਰਸਨਲ ਓਪੀਨੀਅਨ ਹੈ। ਗੁਰੂ ਨਾਨਕ ਦੇਵ ਜੀ ਨੇ ਤੇ ਕਿਸੇ ਵੀ ਬੰਦਾ ਕੋਈ ਬਹੁਤ ਜ਼ਿਆਦਾ ਕੋਈ ਪਾਪੀ ਹੋਏ ਜਾਂ ਕੁਝ ਹੋਏ, ਉਹਦੇ ਨਾਲ ਜਾ ਕੇ ਵਾਰਤਾਲਾਪ ਕੀਤਾ।
ਤੇ ਅਗਰ ਅਸੀਂ ਇੱਕ ਦੇਸ਼ ਦੇ ਵਿੱਚ ਰਹਿਣਾ ਹੈ ਜਿਹਦੇ ਵਿੱਚ ਡਾਈਵਰਸਿਟੀ ਏਡੀ ਹੈ, ਤੇ ਦੂਸਰੀ ਅਗਰ ਅਸੀਂ ਚਾਹੁੰਦੇ ਹਾਂ ਕਿ ਦੂਸਰਾ ਸਾਡੀ ਆਰਗੇਨਾਈਜੇਸ਼ਨ ਦਾ ਸਤਿਕਾਰ ਕਰੇ, ਮਾਣ ਕਰੇ, ਤੇ ਸਾਨੂੰ ਦੂਸਰੀ ਆਰਗੇਨਾਈਜੇਸ਼ਨ ਦਾ ਵੀ ਮਾਣ ਕਰਨਾ ਚਾਹੀਦਾ ਹੈ। ਕੋਈ ਵੀ ਆਰਗੇਨਾਈਜੇਸ਼ਨ ਹੋਏ, ਉਹ ਆਪਣੇ ਰਸਤੇ ਚੱਲਦੀ ਹੈ, ਅਸੀਂ ਆਪਣੇ ਰਸਤੇ ਚੱਲਦੇ ਹਾਂ। ਪੋਜ਼ਿਟਿਵਿਟੀ ਤੇ ਇਹ ਹੁੰਦੀ ਹੈ ਨਾ ਕਿ ਅਸੀਂ ਢੂੰਡ ਲਈਏ ਕਿ ਦੋਨੋਂ ਆਰਗੇਨਾਈਜੇਸ਼ਨ ਦੀਆਂ ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਨੇ, what are the common points on which we can work for the sake of the nation. So ਮੈਂ ਇਹ ਚਾਹਾਂਗਾ, ਮੈਂ ਬੜੀ ਨਮਰਤਾ ਨਾਲ ਐਸਜੀਪੀਸੀ ਨੂੰ ਇਹ ਕਹਿਣਾ ਚਾਹਾਂਗਾ ਕਿ ਕੁਝ ਆਪਣੇ ਜਿਹੜੇ ਤੁਸੀਂ ਡਿਸੀਜਨਸ ਲੈਂਦੇ ਹੋ, ਉਹਦੇ ਵੱਲ ਸਾਰਾ ਟਾਈਮ ਮਤਲਬ ਇਹ ਸਮਝ ਜਾਓ ਕਿ ਸਿੱਖੀ ਇੱਕ ਕੌਮ ਹੈ, ਸਿੱਖ ਰਿਲੀਜਨ ਹੈ, ਇੱਕ ਕੌਮ ਹੈ, ਖਾਲਸਾ ਇੱਕ ਪੰਥ ਹੈ, ਹੈਂ। ਤੇ ਤੁਸੀਂ ਸਾਰੇ ਸਿੱਖਾਂ ਨੂੰ ਆਪਣੇ ਨਾਲ ਲੈ ਕੇ ਚੱਲਣਾ ਹੈ ਤੇ ਸਾਰੀ ਦੁਨੀਆ ਨੂੰ ਨਾਲ ਲੈ ਕੇ ਚੱਲਣਾ ਹੈ। ਗੁਰੂ ਨਾਨਕ ਦੇਵ ਜੀ ਦੇ ਤਰੀਕੇ ਨਾਲ ਸਾਰੀ ਦੁਨੀਆ ਹੀ ਸਿੱਖ ਸੀਗੀ। ਸੋ ਮੇਰਾ ਖਿਆਲ ਹੈ ਕਿ ਇਹ ਜੋ ਐਸਜੀਪੀਸੀ ਨੇ ਕੀਤਾ ਹੈ, ਉਹਦੇ ਬਾਰੇ ਐਸਜੀਪੀਸੀ ਨੂੰ ਸੋਚਣਾ ਚਾਹੀਦਾ।
ਦੂਜਾ, ਕਿਉਂਕਿ ਕਈ ਜਦੋਂ ਵੀਡੀਓਜ਼ ਕਈ ਚੱਲੀਆਂ, ਸਭ ਕੁਝ ਦੇਖਿਆ, ਤੇ ਕੁਝ ਐਸੀ ਜਦੋਂ ਵੀਡੀਓ ਅਸੀਂ ਵੀ ਦੇਖੀ ਉਸ ਤੋਂ ਬਾਅਦ, ਪਰ ਸਾਨੂੰ ਕੁਝ ਲੱਗਿਆ ਨਹੀਂ ਵੀ ਜਿਹਦੇ ਵਿੱਚ ਕੋਈ ਇੰਨਾ ਜ਼ਿਆਦਾ ਇਹਨਾਂ ਨੇ ਉਬਾਲ ਕੀਤਾ, ਸਭ ਕੁਝ ਕੀਤਾ। ਬਾਕੀ ਤੁਸੀਂ ਗੱਲ ਕੀਤੀ ਹੈ, ਇਹਦੇ ਵਿੱਚ ਹੁਣ ਜਿਹੜੀ ਪੰਜਾਬ ਦੀ ਇੱਕ ਦੁਖਦੀ ਦਰਦ ਹੈ ਜਿਹਦੇ ਤੇ ਆਪਾਂ ਨੂੰ ਸੰਗਿਆਨ ਲੈਣਾ ਚਾਹੀਦਾ ਔਰ ਸਾਰੀ ਸੰਸਥਾਵਾਂ ਨੂੰ ਉਹਦੇ ਵੱਲ ਦੇਖਣਾ ਵੀ ਚਾਹੀਦਾ, ਉਹ ਜਿਹੜਾ ਤੁਸੀਂ ਆਪਾਂ ਟਾਈਮਸ ਆਫ ਇੰਡੀਆ ਨੇ ਰਿਪੋਰਟ ਕੀਤੀ ਸੀ ਖਬਰ 5 ਅਗਸਤ ਨੂੰ, ਜਿਹੜਾ ਟੌਕਸਿਕ ਲੈਵਲ ਆਫ ਯੂਰੇਨੀਅਮ ਜਿਹੜਾ ਪਾਣੀ ਦੇ ਵਿੱਚ ਮਿਲ ਗਿਆ। ਸੈਂਟਰਲ ਗਰਾਊਂਡ ਵਾਟਰ ਬੋਰਡ ਨੇ ਆਪਣਾ ਐਨਾਲਿਸਿਸ ਕੀਤਾ, ਐਨਾਲਿਸਿਸ ਕਰਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਕਿਹਾ ਵੀ ਜਿਹੜਾ 1/3 ਆਫ the ground water ਹੈ ਜਿਹੜਾ, ਉਹਦੇ ਵਿੱਚ ਕੰਟੈਮੀਨੇਟਡ, ਉਹ ਪਾਣੀ ਪੀਣ ਜੋਗਾ ਨਹੀਂ ਹੈ, ਉਹ ਪਾਣੀ ਠੀਕ ਨਹੀਂ ਹੈ। ਤੇ ਉਸ ਨੂੰ ਦੇਖਦੇ ਹੋਏ ਸੈਂਟਰਲ ਗਰਾਊਂਡ ਵਾਟਰ ਬੋਰਡ ਨੂੰ ਜਿਹੜਾ ਇੱਥੇ ਦਾ ਹਿਊਮਨ ਰਾਈਟਸ ਕਮਿਸ਼ਨ ਹੈ, ਉਹਨੇ ਨੋਟਿਸ ਵੀ ਕੀਤਾ ਤਾਂ ਕਿ ਰਿਪੋਰਟ ਵੀ ਆਵੇ। ਇਸ ਵਿਸ਼ੇ ਤੇ ਜਿਹੜੀ ਚੀਜ਼ਾਂ ਚੇਤਨਾ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ, ਜਿਹੜੀ ਜਿਹੜੀ ਆਰਗੇਨਾਈਜੇਸ਼ਨ ਦੀ ਹੋਣੀ ਚਾਹੀਦੀ ਹੈ, ਉਸ ਚੇਤਨਾ ਦੇ ਬਾਰੇ ਤੁਹਾਨੂੰ ਕਿਆ ਲੱਗਦਾ ਵੀ ਇਹ ਕਿਆ ਵਿਸ਼ੇ ਕਿਸ ਪਾਸੇ ਜਾ ਰਿਹਾ ਸਰ?
ਸਤਿੰਦਰ ਜੀ, ਅਗਰ ਤੁਸੀਂ ਯਾਦ ਕਰਨ ਦੀ ਕੋਸ਼ਿਸ਼ ਕਰੋ ਤੇ ਸਾਡੀ ਪੰਜਾਬ ਪਲਸ ਦੇ ਵਿੱਚ ਵੀ ਅਸੀਂ ਐਨਵਾਇਰਮੈਂਟ ਦੇ ਉੱਤੇ ਬਹੁਤ ਵੈਬੀਨਾਰ ਵੀ ਕੀਤੇ ਨੇ, ਬਹੁਤ ਡਿਸਕਸ਼ਨ ਕੀਤੀ ਹੈ, ਕਾਫੀ ਸਾਰੇ ਉਹਦੇ 'ਚ ਸਾਡੇ ਅਸੀਂ ਆਰਟੀਕਲ ਲਿਖੇ ਨੇ। ਸੈਂਡ ਮਾਈਨਿੰਗ ਦੇ ਨਾਲ ਕੀ ਪ੍ਰੋਬਲਮ ਹੈ, ਵਾਟਰ ਲੈਵਲ ਦੀ ਕੀ ਪ੍ਰੋਬਲਮ ਹੈਗੀ ਹੈ, ਟੌਕਸਿਸਿਟੀ ਦੀ ਕੀ ਪ੍ਰੋਬਲਮ ਹੈ, ਇਹਦੇ ਉੱਤੇ ਸਿਰਫ ਅਸੀਂ ਨਹੀਂ, ਸਾਰੇ ਲੋਕ ਬਹੁਤ ਚਰਚਾ ਕਰ ਰਹੇ ਨੇ। ਸਾਰੀਆਂ ਸਰਕਾਰਾਂ, ਪਿਛਲੀ ਕਾਂਗਰਸ ਸਰਕਾਰ ਵੀ ਕਹਿੰਦੀ ਸੀ ਅਸੀਂ ਕੁਝ ਕਰਾਂਗੇ, ਇਹਨਾਂ ਨੇ ਵੀ ਕਿਹਾ ਅਸੀਂ ਕੁਝ ਕਰਾਂਗੇ, ਪਰ ਸਤਿੰਦਰ ਜੀ, ਮੈਂ ਦੇਖ ਰਿਹਾ ਕਿ ਕਿਸੇ ਵੀ ਪਾਸੇ ਅਸੀਂ ਅੱਗੇ ਨਹੀਂ ਵਧ ਰਹੇ।
ਹੈਂ, ਆਪਾਂ ਗੱਲਾਂ ਗੁੱਲਾਂ ਕਰ ਲੈਂਦੇ ਹਾਂ, ਆਪਾਂ ਡਿਸਕਸ਼ਨ ਕਰ ਲੈਂਦੇ ਹਾਂ, ਆਪਾਂ ਇੱਕ ਆਪਣੇ ਫਿਕਰ ਦਾ ਜ਼ਿਕਰ ਕਰ ਦਿੰਦੇ ਹਾਂ, ਪਰ ਉਸ ਜ਼ਿਕਰ ਨੂੰ ਕਰਨ ਦੇ ਬਾਅਦ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਲੈਂਦੇ। ਤੇ ਇਹ ਅਗਰ ਸਾਡੀ ਐਸੇ ਤਰੀਕੇ ਦਾ ਹੀ ਰਵੱਈਆ ਰਿਹਾ ਤੇ ਸਾਡੀ ਇਹ ਐਟੀਟਿਊਡ ਰਹੀ ਤੇ ਸਾਡੇ ਵਾਸਤੇ ਬਹੁਤ ਮੁਸ਼ਕਲ ਹੋ ਜਾਣੀ ਹੈ। ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਨਾਲ ਬਹੁਤ ਇੱਕ ਵੱਡਾ ਅਤਿਆਚਾਰ ਕਰ ਰਹੇ ਹਾਂ, ਪੂਰੀ ਦੁਨੀਆ ਦੇ ਨਾਲ, ਹਿਊਮੈਨਿਟੀ ਨਾਲ ਬਹੁਤ ਅਤਿਆਚਾਰ ਕਰ ਰਹੇ ਹਾਂ। ਕੁਝ ਲੋਕ ਹੈਗੇ ਨੇ ਜੋ ਇਹਦੇ 'ਚ ਬਹੁਤ ਇਨਵੋਲਵਡ ਨੇ। ਇੱਕ ਲੈਫਟੀਨੈਂਟ ਕਰਨਲ GS Gill ਹੈ, ਮੇਰਾ ਦੋਸਤ, ਬਹੁਤ ਇਨਵੋਲਵਡ ਹੈ ਇਹਦੇ 'ਚ। ਹੋਰ ਬਹੁਤ ਸਾਰੇ ਇਨਵੋਲਵਡ ਨੇ, ਬਹੁਤ ਸਾਰੇ ਇਨਵੋਲਵਡ ਨੇ, ਪਰ ਫਿਰ ਵੀ ਕੁਝ ਹੋ ਨਹੀਂ ਰਿਹਾ। ਸਤਿੰਦਰ ਜੀ, ਦੇਖੋ, ਗਵਰਨਮੈਂਟ ਦੇ ਵਾਸਤੇ ਤੇ ਮੈਨੂੰ ਕਹਿਣਾ ਹੀ ਪਏਗਾ ਕਿ ਗਵਰਨਮੈਂਟ ਆਪਣਾ ਕੰਮ ਨਹੀਂ ਕਰ ਰਹੀ ਹੈ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ, ਤੇ ਗਵਰਨਮੈਂਟ ਨੂੰ ਜੋ ਕਰਨਾ ਚਾਹੀਦਾ ਹੈ ਉਹ ਨਹੀਂ ਕਰ ਰਹੀ ਹੈ। ਪਰ ਉਹਦੇ ਨਾਲ ਸਤਿੰਦਰ ਜੀ, ਅਸੀਂ ਵੀ ਨਹੀਂ ਕਰ ਰਹੇ। ਜੋ ਲੋਕ ਨੇ, ਪੀਪਲ, ਸਿਵਲ ਸੁਸਾਇਟੀ, ਸਾਡੇ ਜਿਹੜੇ ਲੋਕ ਨੇ, ਅਸੀਂ ਵੀ ਓਡਾ ਨਹੀਂ ਕਰ ਰਹੇ। ਇੱਕ ਤੇ ਸਾਡਾ ਕੰਮ ਹੈ ਕਿ ਅਸੀਂ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਪਾਈਏ, ਅਸੀਂ ਉਹ ਵੀ ਨਹੀਂ ਕਰਦੇ। ਸਾਡੇ ਜਿਹੜੇ ਪੋਲਿਟਿਕਸ ਨੇ ਉਹ ਪਤਾ ਨਹੀਂ ਕਿਹੜੇ ਪਾਸੇ ਚੱਲਦੇ ਰਹਿੰਦੇ ਨੇ। ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਉਹਨਾਂ ਦੇ ਵੱਲ ਸਾਡਾ ਕੋਈ ਧਿਆਨ ਨਹੀਂ, ਤੇ ਜਿਹੜੀਆਂ ਹੋਰ ਸਾਨੂੰ ਬਰਬਾਦ ਕਰਨ ਵਾਲੀਆਂ ਚੀਜ਼ਾਂ ਨੇ ਉਹਨਾਂ ਦੇ ਪਿੱਛੇ ਅਸੀਂ ਪਏ ਰਹਿੰਦੇ ਹਾਂ। ਸੋ ਮੇਰਾ ਖਿਆਲ ਹੈ ਸਤਿੰਦਰ ਜੀ, ਸਰਕਾਰ ਨੂੰ, ਸਿਵਲ ਸੁਸਾਇਟੀ ਨੂੰ, ਸਾਡੇ ਸਾਰੇ ਰੋਲ ਮਾਡਲਸ ਨੂੰ, ਸਾਨੂੰ ਸਾਰਿਆਂ ਨੂੰ ਅੱਜ ਦੇ ਦਿਨ, ਰਕਸ਼ਾ ਬੰਧਨ ਦੇ ਦਿਨ ਪ੍ਰਣ ਲੈਣਾ ਚਾਹੀਦਾ ਹੈ। ਇਹ ਕਹਿਣਾ ਚਾਹੀਦਾ ਹੈ ਕਿ ਆਪਾਂ ਇਸ ਗੱਲ ਦੇ ਉੱਤੇ ਅਗਲੇ ਇੱਕ ਸਾਲ 'ਚ, ਅਗਲੇ ਰਕਸ਼ਾ ਬੰਧਨ ਤੋਂ ਪਹਿਲੇ ਕੁਛ ਨਾ ਕੁਛ ਤੇ ਕਰ ਦਈਏ। ਸਾਰੇ ਆਪਣੇ ਲੈਵਲ ਤੇ ਛੋਟਾ ਛੋਟਾ ਕਰਾਂਗੇ ਤੇ ਇਕੱਠਾ ਮਿਲ ਕੇ ਜਿਹੜਾ ਐਂਡ ਰਿਜ਼ਲਟ ਹੈ ਉਹ ਬਹੁਤ ਵੱਡਾ ਹੋ ਜਾਏਗਾ।
ਜਿਹੜੀ ਇੱਦਾਂ ਦੀ ਪ੍ਰੋਬਲਮਸ ਹੈ, ਵਾਤਾਵਰਨ ਨੂੰ ਲੈ ਕੇ ਹੈ, ਪਾਣੀ ਦੀ ਪ੍ਰੋਬਲਮ ਹੈ, ਉਹਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਹੋ ਰਹੀਆਂ। ਉਸੇ ਤਰ੍ਹਾਂ ਹੁਣ ਇਸ ਦੇਸ਼ ਦੇ ਵਿੱਚ ਵੀ ਕਿਤੇ ਨਾ ਕਿਤੇ ਕੁਛ ਨਾ ਕੁਛ, ਹੁਣ ਬਰਸਾਤਾਂ ਦੇ ਦਿਨ ਆ ਰਹੇ ਹੈ, ਬਾੜ ਸੁਣ ਰਹੇ ਹਾਂ, ਦੇਖ ਰਹੇ ਹਾਂ। ਜਿਹੜਾ ਉੱਤਰਾਖੰਡ ਦੇ ਵਿੱਚ ਜਿਹੜੀ ਤਰਾਸਦੀ ਹੋਈ ਹੈ ਹਰਸ਼ਿਲ ਦੀ, ਉਹਦੇ ਵਿੱਚ ਆਪਣੇ ਇੱਕ ਆਰਮੀ ਦਾ ਜਿਹੜਾ ਕੈਂਪ ਆ ਉਹ ਵੀ ਕਸ਼ਤੀਗ੍ਰਸਤ ਹੋਇਆ ਔਰ ਕਾਫੀ ਲੋਕ ਡੈਮੇਜ ਹੋਏ, ਪੁਲਿਸ, ਈਵਨ ਫੌਜੀਆਂ ਨੂੰ ਵੀ ਉੱਥੋਂ ਕੱਢਿਆ ਗਿਆ। ਇਸ ਜਿਹੜੀ ਟ੍ਰੈਜਡੀ ਹੈ ਇੱਦਾਂ ਦੀ ਹੋ ਰਹੀ ਹੈ, ਅਮਾਨਵੀ ਜਿਹੜੀ ਆ ਮਤਲਬ ਨੇਚਰ ਵੱਲੋਂ ਹੋ ਰਹੀ ਹੈ ਔਰ ਅਸੀਂ ਉਸ ਨੂੰ ਕਿਤੇ ਮੈਨੇਜ ਨਹੀਂ ਕਰ ਪਾ ਰਹੇ। ਤੇ ਇਸ ਦੇ ਬਾਰੇ ਵੀ, ਕਿਉਂਕਿ ਜਦੋਂ ਇਹ ਗੱਲ ਆਪਣੇ ਇਹਦੇ ਨਾਲ ਗਰਾਊਂਡ ਵਾਟਰ ਨਾਲ ਲਿੰਕ ਹੁੰਦੀ ਹੈ, ਰਿਲੇਟਡ ਹੁੰਦੀ, ਤੇ ਇਹਦੇ ਬਾਰੇ ਵੀ ਸਰ ਥੋੜ੍ਹਾ ਜਿਹਾ ਇੱਕ ਵਾਰੀ ਇਸ ਤਰਾਸਦੀ ਬਾਰੇ ਵੀ ਥੋੜ੍ਹਾ ਜਿਹਾ।
ਹਾਂ ਜੀ ਹਾਂ, ਬਹੁਤ ਬਹੁਤ ਵੱਡਾ ਅਫਸੋਸ ਹੈ ਸਤਿੰਦਰ ਜੀ, ਜਿਹੜੀ ਗੱਲ ਹੋਈ ਹੈ ਉੱਥੇ। ਉਹ ਹਰਸ਼ੀਲ ਏਰੀਆ, ਹਰਸ਼ੀਲ ਵੈਲੀ ਹੈ, ਡਿਊਨ ਹੈ, ਤੇ ਉੱਥੇ ਹੋਇਆ। ਉੱਥੇ ਦੇ ਲੋਕ ਨੇ, ਉਹ ਬਿਲਕੁਲ ਬਾਰਡਰ ਦੇ ਨਾਲ ਹੈ ਉਹ ਏਰੀਆ, ਚਾਈਨੀਜ਼ ਬਾਰਡਰ, ਬਹੁਤ ਜ਼ਿਆਦਾ ਉਚਾਈ ਹੈ। ਤੁਸੀਂ ਅੰਦਾਜ਼ਾ ਲਗਾਓ ਕਿ ਸ਼ਿਮਲਾ ਤੋਂ ਤੇ ਦੇਹਰਾਦੂਨ ਤੋਂ ਵੀ 2-2, 3-300 ਕਿਲੋਮੀਟਰ ਉੱਤੇ ਜਾਣਾ ਪੈ ਜਾਏ ਤੇ ਤੁਸੀਂ ਦੇਖੋ ਕਿੰਨਾ ਕੁ ਰਿਮੋਟ ਏਰੀਆ ਉਹ ਬਣ ਜਾਂਦਾ। ਲੋਕ ਉੱਥੇ ਪਹੁੰਚਦੇ, ਬੜਾ ਬਹੁਤ ਸੋਹਣਾ ਹੈ ਉੱਥੇ, ਟੂਰਿਜ਼ਮ ਨੂੰ ਵੀ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਲੋਕਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਟੂਰਿਜ਼ਮ ਨੂੰ ਵਧਾ ਕੇ ਤੇ ਪਹਿਲੀ ਗੱਲ ਤੇ ਬਹੁਤ ਅਫਸੋਸ ਹੈ ਉੱਥੇ ਸਤਿੰਦਰ ਜੀ, ਹਜੇ ਤੱਕ ਤੇ ਥੋੜ੍ਹੀਆਂ ਮੌਤਾਂ ਕਹਿ ਰਹੇ ਨੇ, ਕੁਝ ਸਾਡੇ ਜਵਾਨ ਵੀ ਸ਼ਹੀਦ ਹੋ ਗਏ ਉੱਥੇ।
ਹਾਂ, ਹੋਏ ਹੈ।
ਤੇ ਬਹੁਤ ਜ਼ਿਆਦਾ ਅਫਸੋਸ ਹੈ, ਉਹਨਾਂ ਦੀਆਂ ਫੈਮਲੀਜ਼ ਨੂੰ ਅਸੀਂ ਕੰਡੋਲੈਂਸਿਸ ਦਿੰਦੇ ਹਾਂ। ਹੈਂ, ਪਰਮਾਤਮਾ ਸਭ ਦੇ ਉੱਤੇ ਮਿਹਰ ਭਰਾ ਹੱਥ ਰੱਖੇ। ਪਰ ਦੇਖੋ, ਜਿੱਦਾਂ ਸਾਡੇ ਇੱਥੇ ਪ੍ਰੋਬਲਮ ਹੈ ਪਾਣੀ ਦਾ, ਉੱਥੇ ਹੈ ਪ੍ਰੋਬਲਮ ਪੇੜਾਂ ਦਾ। ਅਸੀਂ ਪਾਣੀ ਖਤਮ ਕਰੀ ਜਾ ਰਹੇ ਹਾਂ, ਉਹ ਪੇੜ ਖਤਮ ਕਰੀ ਜਾ ਰਹੇ ਨੇ। ਤੇ ਸਤਿੰਦਰ ਜੀ, ਇਹ ਕਲਾਊਡ ਬਰਸਟ ਜਿਹੜੇ ਨੇ ਨਾ, ਇਹ ਜਦੋਂ ਐਨਵਾਇਰਮੈਂਟ ਥੋੜੀ ਡਿਸਟਰਬ ਹੋ ਜਾਂਦੀ ਹੈ ਤੇ ਕਲਾਊਡ ਬਰਸਟ ਦੀ ਫਰੀਕੁਐਂਸੀ ਜ਼ਿਆਦਾ ਹੋ ਜਾਂਦੀ ਹੈ। ਫਿਰ ਸਾਨੂੰ ਪਤਾ ਹੁੰਦਾ ਹੈ ਕਿ ਇਹ ਕਲਾਊਡ ਬਰਸਟ ਦੇ ਵਾਸਤੇ ਕਿ ਇੱਕ ਅਗਰ ਰਿਵਰ ਜਦੋਂ ਪੂਰਾ ਸਪੇਟ ਦੇ ਵਿੱਚ ਆਏਗਾ ਤੇ ਉਹ ਕਿੰਨੇ ਕੁ ਏਰੀਆ 'ਚ ਫੈਲ ਸਕਦਾ ਹੈ। ਪਰ ਅਸੀਂ ਉਹਨਾਂ ਏਰੀਆ ਦੇ ਵਿੱਚ ਕੰਸਟਰਕਸ਼ਨ ਕਰ ਦਿੰਦੇ ਹਾਂ, ਅਸੀਂ ਪੇੜ ਉਤਾਰ ਦਿੱਤੇ, ਕੰਸਟਰਕਸ਼ਨ ਜ਼ਿਆਦਾ ਕਰ ਦਿੱਤੀ, ਉਹਦੇ ਨਾਲ ਤੁਹਾਡਾ ਕਾਰਬਨ ਡਾਈਆਕਸਾਈਡ ਲੈਵਲ ਜ਼ਿਆਦਾ ਹੋ ਗਿਆ। ਮੈਨੂੰ ਖੁਸ਼ੀ ਹੈ, ਮੈਂ ਕਿਧਰੇ ਇੱਕ ਜਗ੍ਹਾ ਪੜ੍ਹ ਰਿਹਾ ਸੀਗਾ ਕਿ ਮੇਰਾ ਖਿਆਲ ਮਸੂਰੀ ਨੇ ਇਹ ਸ਼ੁਰੂ ਕੀਤਾ ਹੈ ਜਾਂ ਕਿਸੇ ਨੇ, ਕਿ ਅਸੀਂ ਟੂਰਿਸਟ ਦੀ ਰਜਿਸਟ੍ਰੇਸ਼ਨ ਕਰਾਂਗੇ ਤਾਂ ਕਿ ਫੁੱਟਫਾਲ ਜਿਹੜੀ ਹੈ ਉਸ ਏਰੀਆ ਦੇ ਵਾਸਤੇ ਸਸਟੇਨੇਬਲ ਹੋ ਜਾਏ। ਆਪਾਂ ਅੰਧਾ ਧੁੰਦ ਜਾਈ ਜਾ ਰਹੇ ਹਾਂ ਜਗ੍ਹਾਵਾਂ ਦੇ ਵਿੱਚ, ਅੰਧਾ ਧੁੰਦ ਸੜਕਾਂ ਬਣਾਈ ਜਾ ਰਹੇ ਹਾਂ, ਅੰਧਾ ਧੁੰਦ ਪਹਾੜ ਕੱਟੀ ਜਾ ਰਹੇ ਹਾਂ। ਤੇ ਸਤਿੰਦਰ ਜੀ, ਐਦਾਂ ਨਾ ਰੱਬ ਦੇ ਨਾਲ ਖਿਲਵਾੜ ਜਿਹੜਾ ਹੈ ਉਹ ਚੰਗਾ ਨਹੀਂ ਹੁੰਦਾ। ਸਾਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਉਹ ਵੀ ਸਾਡੇ ਭਰਾ ਨੇ। ਇਹ ਪੂਰਾ ਪੰਜਾਬ ਦਾ ਏਰੀਆ, ਹਿਮਾਚਲ ਹੋ ਗਿਆ ਤੁਹਾਡਾ, ਪੰਜਾਬ ਹੋ ਗਿਆ, ਦੂਸਰਾ ਵੈਸਟ ਪੰਜਾਬ, ਅਸੀਂ ਸਾਰੇ ਪੰਜਾਬੀ ਹਾਂ, ਹਰਿਆਣਾ ਹੋ ਜਾਏ, ਸਾਰਾ ਪੰਜਾਬ ਹੀ ਹੈ ਪੁਰਾਣਾ, ਤੇ ਸਾਰੇ ਸਾਡੇ ਭਰਾ ਨੇ, DNA ਸਾਡਾ ਇੱਕੋ ਹੀ ਹੈ। ਤੇ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਇਹ ਹੋਇਆ ਸੀਗਾ ਵਿਲੇਜ ਧਰਾਲੀ, ਬਿਲਕੁਲ ਗੰਗੋਤਰੀ ਦੇ ਨਾਲ ਉੱਤਰਕਾਸ਼ੀ ਦੇ ਵਿੱਚ। ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸ ਦਵਾਂ ਸਤਿੰਦਰ ਜੀ, ਸੁਪਰੀਮ ਕੋਰਟ ਨੇ ਇਹ ਕਿਹਾ ਹੈ, ਉਹਨੇ ਵਾਰਨਿੰਗ ਦਿੱਤੀ ਹੈ ਕਿ Himachal Pradesh will disappear, disappear. ਆਹ ਇੱਕ ਬੜੀ ਵੱਡੀ ਗੱਲ ਹੈ ਇੱਕ ਐਡੀ ਹਾਈ ਕੋਰਟ ਨੂੰ ਕਰਨ ਵਾਸਤੇ, ਤੇ ਐਵੇਂ ਹੀ ਜੱਜ ਬੋਲ ਨਹੀਂ ਦਿੰਦੇ। ਉਹਨਾਂ ਦੇ ਕੋਲ ਕੁਝ ਇਨਪੁਟ ਹੋਏਗੀ, ਉਹਨਾਂ ਕੋਲ ਸਾਡੇ ਕੋਲੋਂ ਜ਼ਿਆਦਾ ਇਨਫੋਰਮੇਸ਼ਨ ਹੁੰਦੀ ਹੈ, ਤੇ ਉਸ ਇਨਫੋਰਮੇਸ਼ਨ ਦੇ ਸਿਰ ਦੇ ਉੱਤੇ ਉਹਨਾਂ ਨੇ ਐਸੀ ਗੱਲ ਕਰ ਦਿੱਤੀ। ਤੇ ਸਾਨੂੰ ਮੇਰਾ ਖਿਆਲ ਹੈ ਸਤਿੰਦਰ ਜੀ, ਇਹ ਐਨਵਾਇਰਮੈਂਟ ਦਾ ਚੰਗਾ ਹੋਇਆ ਅੱਜ ਦੇ ਦਿਨ ਆਪਾਂ ਦੋ ਪੁਆਇੰਟ ਲੈ ਲਏ। ਮੈਨੂੰ ਲੱਗਦਾ ਹੈ ਕਿ ਸਾਨੂੰ ਬਹੁਤ ਜ਼ਿਆਦਾ ਚਿੰਤਨ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦੇ ਉੱਤੇ। ਪਤਾ ਨਹੀਂ ਮੈਂ ਕੀ ਕਰ ਸਕਦਾ ਜਾਂ ਤੁਸੀਂ ਕੀ ਕਰ ਸਕਦੇ ਹੋ, ਪਰ ਆਪਾਂ ਦੋਵੇਂ ਤੇ ਕੋਸ਼ਿਸ਼ ਕਰਾਂਗੇ ਹੀ ਕਿ ਜੋ ਅਸੀਂ ਕਰ ਸਕਦੇ ਹਾਂ ਉਹ ਕਰਨ ਦੀ ਕੋਸ਼ਿਸ਼ ਕਰੀਏ।
ਸਾਡੇ ਜਿਹੜੇ ਸਾਨੂੰ ਦੇਖਦੇ ਆ, ਸਾਡੇ ਦਰਸ਼ਕ ਵੀ ਇਸ ਚੀਜ਼ ਨੂੰ ਜੋ ਪਹਿਲੂ ਜਿੱਥੇ ਗੱਲ ਪਹੁੰਚਾ ਸਕਦੇ, ਜਿੱਥੇ ਕਰ ਸਕਦੇ, ਕਰਨਾ ਚਾਹੀਦਾ। ਇੱਕ ਜਿਹੜਾ ਹੁਣ ਬੜਾ ਪੰਜਾਬ ਦਾ ਇਸ ਸਮੇਂ ਕਰੰਟ ਇਸ਼ੂ ਚੱਲਦਾ ਹੈ, ਅਸੀਂ ਆਪਣਾ ਪਿਛਲੇ ਐਪੀਸੋਡ ਦੇ ਵਿੱਚ ਉਸਦੀ ਡਿਸਕਸ਼ਨ ਕੀਤੀ ਸੀਗੀ। ਪੰਜਾਬ ਦੀ ਜਿਹੜੀ ਪੂਲਿੰਗ ਪਾਲਿਸੀ ਜਿਹੜੀ ਇਹਨਾਂ ਨਵੀਂ ਕੱਢੀ ਹੈ, ਕੈਬਨਿਟ ਨੇ ਵੀ ਪਾਸ ਕੀਤਾ, ਹੁਣ ਹਾਈ ਕੋਰਟ ਨੇ 4 ਹਫ਼ਤੇ ਲਈ ਇਸ ਤੇ ਸਟੇ ਲਾਤਾ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਕਿਉਂਕਿ ਕਾਫੀ ਰਿਜ਼ੈਂਟਮੈਂਟ ਫੈਲੀ ਹੋਈ ਹੈ ਔਰ ਇਸ ਸਮੇਂ ਤਾਂ ਕੁਝ ਲੋਕਾਂ ਦੇ ਬੜੇ ਆਪੋਜ਼ਿਟ ਵਿਊਜ਼ ਵੀ ਆਣੇ ਸ਼ੁਰੂ ਹੋ ਗਏ ਇਸ ਪਾਲਿਸੀ ਦੇ ਖਿਲਾਫ। ਕੀ ਕਹਿਣਾ?
ਹਾਂਜੀ ਸਤਿੰਦਰ ਜੀ, ਇਹਦੇ ਖਿਲਾਫ ਵਿਊਜ਼ ਤਾਂ ਬੜੀ ਦੇਰ ਪਹਿਲੇ ਤੋਂ ਆ ਰਹੇ ਸੀਗੇ। ਜੋ ਹਾਈ ਕੋਰਟ ਨੇ ਕਿਹਾ ਹੈ, ਉਹ ਇੱਕ ਤਰ੍ਹਾਂ ਦੀ ਇੰਡੀਕੇਸ਼ਨ ਹੈਗੀ ਹੈ ਪੰਜਾਬ ਗਵਰਨਮੈਂਟ ਦੇ ਵਾਸਤੇ ਕਿ ਤੁਸੀਂ ਆਪਣੀ ਇੱਜ਼ਤ ਬਚਾ ਕੇ ਇਸ ਕੰਮ ਦੇ ਵਿੱਚੋਂ ਬਾਹਰ ਨਿਕਲ ਜਾਓ, ਜੋ ਤੁਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਠੀਕ ਨਹੀਂ ਹੈ। ਪਰ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ, ਪਤਾ ਨਹੀਂ ਉਹ ਵਿਨਾਸ਼ ਬੁੱਧੀ ਕੀ ਹੁੰਦਾ ਹੈ, ਵਿਪਰੀਤ ਬੁੱਧੀ ਵਿਨਾਸ਼ ਕਰ ਲੈ, ਉਹ ਉੱਥੇ ਕੁਝ ਐਸੇ ਲੋਕ, ਹਾਂ ਜੋ ਵੀ ਹੈ, ਜੋ ਮੈਨੂੰ ਖਾਸ ਮੁਹਾਵਰੇ ਆਉਂਦੇ ਨਹੀਂ, ਸੌਰੀ।
ਵਿਨਾਸ਼ ਕਾਲੇ ਵਿਪਰੀਤ ਬੁੱਧੀ।
ਤੇ ਉਹ ਜਿੱਥੇ ਉਹ ਬੈਠੇ ਨੇ, ਜਿਹੜੇ ਉੱਥੋਂ ਦੇ ਆਕਾ ਬੈਠੇ ਹੋਏ ਨੇ, ਉਹ ਸਮਝਦੇ ਨਹੀਂ ਨੇ, ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ। ਸਤਿੰਦਰ ਜੀ, ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਮੈਂ ਹਮੇਸ਼ਾ ਕਹਿਣਾ ਕਿ ਲੈਂਡ ਜਿਹੜਾ ਹੈ, ਜ਼ਮੀਨ ਜਿਹੜੀ ਹੈ, ਉਹ ਹਰ ਪੰਜਾਬੀ ਦੇ ਵਾਸਤੇ ਸੈਕਰਡ ਹੈਗੀ ਹੈ। ਅਸੀਂ ਕਈ ਹਜ਼ਾਰ, ਕਈ ਸੌ ਸਾਲਾਂ ਤੋਂ, ਕਈ ਹਜ਼ਾਰ ਸਾਲਾਂ ਤੋਂ ਇਸ ਜ਼ਮੀਨ ਦੇ ਵਾਸਤੇ ਲੜਦੇ ਆ ਰਹੇ ਹਾਂ, ਅਸੀਂ ਆਪਣਾ ਖੂਨ ਬਹਾਉਂਦੇ ਆ ਰਹੇ ਹਾਂ, ਤੇ ਇਸ ਤਰੀਕੇ ਨਾਲ ਅਸੀਂ ਆਪਣੀ ਜ਼ਮੀਨ ਬਰਬਾਦ ਨਹੀਂ ਹੋਣ ਦੇਵਾਂਗੇ। ਆਹ ਜਿਹੜਾ ਇਹ ਕਰ ਰਹੇ ਨੇ, ਇਹਦੀ ਗੱਲ ਹੋਈ ਹੈ ਸਤਿੰਦਰ ਜੀ ਬਹੁਤ ਵਾਰ, ਸਾਰੇ ਕਿਸਾਨ ਵੀ ਕਹਿ ਰਹੇ ਨੇ ਕਿ ਸਾਨੂੰ ਐਡੀ ਜ਼ਿਆਦਾ ਅਰਬਨ ਕਲਸਟਰ ਦੀ ਜ਼ਰੂਰਤ ਹੀ ਨਹੀਂ ਹੈ। ਸਤਿੰਦਰ ਜੀ, ਅਸੀਂ ਕਰਨ ਦੀ ਕੀ ਕੋਸ਼ਿਸ਼ ਕਰ ਰਹੇ ਹਾਂ? ਸਾਨੂੰ ਕੀ ਕਰਨਾ ਚਾਹੀਦਾ ਹੈ? ਸਾਨੂੰ ਆਪਣੇ ਜਿਹੜੀ ਸਿਟੀ ਤੋਂ ਲੋਕਾਂ ਨੂੰ ਵਾਪਸ ਪਿੰਡਾਂ ਦੇ ਵਿੱਚ ਭੇਜਣਾ ਚਾਹੀਦਾ ਹੈ, ਸਪੈਸ਼ਲੀ ਬਾਰਡਰ ਏਰੀਆ। ਮੇਰੇ ਵਰਗੇ ਬੰਦੇ ਜਿਹੜੇ ਬਜ਼ੁਰਗ ਹੋ ਗਏ ਨੇ, ਸਾਨੂੰ ਇਨਫੈਕਟ ਸਿਟੀਜ਼ ਛੱਡ ਕੇ ਤੇ ਪਿੰਡਾਂ ਦੇ ਵਿੱਚ ਜਾ ਕੇ ਰਹਿਣਾ ਚਾਹੀਦਾ। ਉੱਥੇ ਜ਼ਿਆਦਾ ਆਰਾਮ ਦੀ ਜ਼ਿੰਦਗੀ ਹੈ, ਵਾਤਾਵਰਨ ਜ਼ਿਆਦਾ ਚੰਗਾ ਹੈ। ਯੂਰਪੀਅਨ ਕੰਟਰੀਜ਼ 'ਚ ਲੋਕ ਇੱਦਾਂ ਹੀ ਕਰਦੇ ਨੇ। ਸਿਟੀ ਦੇ ਵਿੱਚ ਉਹਨੂੰ ਹੋਣਾ ਚਾਹੀਦਾ ਜਿਹੜਾ ਕੰਮ ਕਰੇ, ਜਿਹੜਾ ਕੁਝ ਕਰੇ। ਸਾਡਾ ਐਗਰੀਕਲਚਰ ਸਾਡਾ ਮੇਨ ਕੰਮ ਹੈਗਾ ਤੇ ਅਸੀਂ ਪਿੰਡਾਂ ਦੇ ਵਿੱਚੋਂ ਹੁਣ ਅਰਬਨ ਸੈਂਟਰ ਬਣਾਵਾਂਗੇ ਤੇ ਕੀ ਮਤਲਬ ਹੈ? ਤੁਹਾਡੇ ਜ਼ਿਆਦਾ ਘਰ ਬਣ ਜਾਣਗੇ ਤੇ ਪਿੰਡਾਂ ਤੋਂ ਹੋਰ ਨਿਕਲ ਕੇ ਬੰਦੇ ਉੱਥੇ ਆ ਜਾਣਗੇ, ਆ ਕੇ ਕਰਨਗੇ ਕੀ? ਸਾਰੇ ਫਰਸਟ੍ਰੇਟ ਹੋ ਜਾਂਦੇ ਨੇ। ਸਤਿੰਦਰ ਜੀ, ਚੰਗਾ ਕੰਮ ਤੇ ਕੁਛ ਹੀ ਲੋਕਾਂ ਨੂੰ ਮਿਲਦਾ, ਬਾਕੀ ਸਾਰੇ ਸਕਸੈਸ ਲੈਵਲਸ ਜਿਹੜੀਆਂ ਨੇ ਉਹ ਜ਼ਿਆਦਾ ਪੋਪੂਲੇਸ਼ਨ 'ਚ ਘੱਟ ਹੁੰਦੀਆਂ ਨੇ। ਸੋ ਇਹ ਤੇ ਤੁਸੀਂ ਬਿਲਕੁਲ ਹੀ ਮਤਲਬ ਪੰਜਾਬ ਦਾ ਨੂੰ ਬਰਬਾਦੀ ਦੇ ਰਸਤੇ ਦੇ ਵਿੱਚ ਲੈ ਕੇ ਜਾ ਰਹੇ ਹੋ। ਮੈਂ ਅਪੀਲ ਕਰਾਂਗਾ ਗਵਰਨਮੈਂਟ ਨੂੰ ਕਿ ਨਾ ਵੇਟ ਕਰੋ ਇਹਨਾਂ ਦਾ ਕਿ ਕੋਰਟ ਕੀ ਕਹਿੰਦੀ ਹੈ ਤੇ ਲੋਕ ਕੀ ਕਹਿੰਦੇ ਨੇ। ਇਹ ਮੰਨ ਲਓ ਕਿ ਇਹ ਪਾਲਿਸੀ ਚੰਗੀ ਨਹੀਂ ਹੈ, ਇਹਨੂੰ ਵਾਪਸ ਲੈ ਲਓ, ਨਹੀਂ ਤਾਂ ਤੁਹਾਡਾ ਵੀ ਨੁਕਸਾਨ ਹੋਏਗਾ, ਪੰਜਾਬ ਦਾ ਤੇ ਬਹੁਤ ਨੁਕਸਾਨ ਹੋਏਗਾ। ਸੋ ਉਹ ਤੇ ਨੁਕਸਾਨ ਐਬਜ਼ੌਰਬ ਕਰ ਸਕਦੇ ਨੇ, ਪੰਜਾਬ ਐਸਾ ਨੁਕਸਾਨ ਐਬਜ਼ੌਰਬ ਨਹੀਂ ਕਰ ਸਕਦਾ। ਸਾਨੂੰ ਇਹ ਚੀਜ਼ਾਂ ਚਾਹੀਦੀਆਂ ਨੇ, ਸਾਡੇ ਕੋਲ ਅੱਗੇ ਹੀ ਬਹੁਤ ਜ਼ਿਆਦਾ ਪ੍ਰੋਬਲਮਸ ਨੇ। ਤੁਸੀਂ ਸਾਰੇ ਬਾਰਡਰ ਏਰੀਆ ਨੂੰ ਡਿਨੂਡ ਕਰਨਾ ਚਾਹੁੰਦੇ ਹੋ ਅਰਬਨ ਸੈਂਟਰ ਬਣਾ ਕੇ, ਉੱਥੇ ਕੌਣ ਰਹੇਗਾ? ਉੱਥੋਂ ਦਾ ਕੰਮ ਕੌਣ ਕਰੇਗਾ? ਪਿੰਡਾਂ ਦਾ ਕੰਮ ਕੌਣ ਕਰੇਗਾ? ਤੁਹਾਡੀ ਜ਼ਮੀਨ ਖੇਤੀ ਕੌਣ ਸੰਭਾਲੇਗਾ? ਸਾਰੇ ਬੰਦੇ ਸੂਟ ਬੂਟ ਪਾ ਕੇ ਤੇ ਬਾਹਰ ਆ ਜਾਣਗੇ। ਤੇ ਉਹੀ ਗੱਲ ਹੋ ਗਈ ਕਿ ਫੌਜ ਦੇ ਵਿੱਚ ਤੁਸੀਂ ਕਹਿ ਦਿਓ ਕਿ ਪੂਰੀ ਫੌਜ ਹੀ ਅਫਸਰਾਂ ਦੀ ਕਰ ਦਿਓ, ਜਵਾਨ ਤੁਹਾਨੂੰ ਕੋਈ ਚਾਹੀਦਾ ਨਹੀਂ, ਤੇ ਲੜੇਗਾ ਕੌਣ? ਅਫਸਰ ਵੀ ਲੜਦੇ ਨੇ, ਜਵਾਨ ਵੀ ਲੜਦੇ ਨੇ। ਅਫਸਰ ਜਿਹੜੇ ਨੇ ਉਹ ਡਾਇਰੈਕਟ ਕਰਦੇ ਨੇ, ਜਵਾਨ ਜਿਹੜੇ ਨੇ ਉਹ ਉਹਨਾਂ ਦੇ ਨਾਲ ਚੱਲਦੇ ਨੇ, ਬੂਟਸ ਔਨ ਗਰਾਊਂਡ ਹੁੰਦਾ। ਸੋ ਇਹ ਸਾਰਿਆਂ ਨੂੰ ਅਫਸਰ ਬਣਾਉਣ ਦੀ ਕੋਸ਼ਿਸ਼ ਕਰੋਗੇ ਤੇ ਫਿਰ ਕਿੱਦਾਂ ਚੱਲੇਗੀ ਗੱਲ?
ਬਿਲਕੁਲ, ਇੱਦਾਂ ਗੱਲ ਚੱਲੇਗੀ। ਹੁਣ ਇੱਕ ਜਿਹੜਾ ਤੁਹਾਡਾ ਬੜਾ, ਤੁਸੀਂ ਹਮੇਸ਼ਾ ਇਨਕਰੇਜ ਵੀ ਕਰਦੇ ਹੋ ਔਰ ਯੂਥ ਨੂੰ ਕਹਿੰਦੇ ਵੀ ਹੋ, ਪੰਜਾਬ ਦੇ ਮੈਕਸਿਮਮ ਲੋਕ ਜਿਹੜਾ ਖਾਸ ਕਰ ਯੂਥ ਹੈ, ਉਹ ਫੌਜ ਦੇ ਵਿੱਚ ਜਾਵੇ, ਤੇ ਉਸ ਰਿਕਰੂਟਮੈਂਟ ਦੇ ਹੁਣ ਕੈਂਪ ਵੀ ਲੱਗਣ ਵਾਲੇ ਆ ਪੰਜਾਬ ਦੇ ਵਿੱਚ, ਸਭ ਕੁਝ ਹੋਣ ਵਾਲਾ। ਇਹਦੇ ਬਾਰੇ ਰਿਕਰੂਟਮੈਂਟ ਦੇ ਜਿਹੜੀ ਇੰਡੀਅਨ ਆਰਮੀ ਦੇ ਵਿੱਚ ਪੰਜਾਬ ਦੀ ਜਿਹੜੀ ਰਿਕਰੂਟਮੈਂਟ ਹੈ, ਉਹਦੇ ਬਾਰੇ ਤੁਹਾਡਾ ਕੀ ਇਸ ਸਮੇਂ ਲੱਗਦਾ ਵੀ ਕੀ ਕੀ ਚੀਜ਼ਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ?
ਹਾਂ ਸਤਿੰਦਰ ਜੀ, ਰਿਕਰੂਟਮੈਂਟ ਦਾ ਤੇ ਦੇਖੋ, ਰਿਕਰੂਟਮੈਂਟ ਇੱਕ ਬੜੀ ਉਹੀ ਗੱਲ ਆ ਗਈ ਕਿ ਇਹ ਸਾਰਿਆਂ ਨੂੰ ਤੁਸੀਂ ਅਰਬਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਦੇਖੋ ਸਤਿੰਦਰ ਜੀ, ਸਾਡੀਆਂ ਜਿਹੜੀਆਂ ਹੈਗੀਆਂ ਨੇ ਨਾ ਆਰਮੀ ਦੇ ਵਿੱਚ ਸਿੱਖ ਦਾ ਤੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਸ਼ੁਰੂ ਤੋਂ ਰਿਹਾ ਹੈ। ਇੱਕ ਟਾਈਮ ਸੀਗਾ ਜਦੋਂ ਪੰਜਾਬ ਤੋਂ 25% ਰਿਕਰੂਟਮੈਂਟ ਹੁੰਦੀ ਸੀਗੀ ਪੂਰੀ ਆਰਮੀ ਦੀ, ਉਹ ਘਟਦੀ ਘਟਦੀ ਹੁਣ 7.8% ਤੇ ਆ ਗਈ ਹੈ। ਅਫਸੋਸ ਇਸ ਗੱਲ ਦਾ ਹੈ ਕਿ ਉਹ 7.8% ਵੀ ਐਸੇ ਸਾਡੇ ਕੋਲੋਂ ਮੇਨਟੇਨ ਨਹੀਂ ਕੀਤੀ ਜਾ ਰਹੀ। ਹੁਣ ਸਾਡੀਆਂ ਕਈ ਐਸੀਆਂ ਯੂਨਿਟਾਂ ਨੇ ਸਤਿੰਦਰ ਜੀ ਆਰਮੀ ਦੇ ਵਿੱਚ ਜਿਹੜੀਆਂ ਟੋਟਲੀ ਸਿੱਖ ਸੈਂਟਰਿਕ ਨੇ। ਤੁਹਾਡੀ ਸਿੱਖ ਰੈਜੀਮੈਂਟ ਹੋ ਗਈ ਜਿੱਥੇ ਜੱਟ ਸਿੱਖ ਜਾਂਦੇ ਨੇ, ਤੇ ਤੁਹਾਡੀ ਸਿੱਖ ਲਾਈ ਹੋ ਗਈ ਜਿੱਥੇ ਮਜਬੀ ਸਿੱਖ ਤੇ ਰਵਿਦਾਸੀਏ ਜਾਂਦੇ ਨੇ। ਫਿਰ ਤੁਹਾਡੀਆਂ ਆਰਮਡ ਦੇ ਵਿੱਚ ਕਈ ਸਿੱਖ ਸਕੁਆਡਰਨਸ ਨੇ, ਤੁਹਾਡੀਆਂ ਆਰਟਿਲਰੀ ਦੀਆਂ ਯੂਨਿਟਸ ਨੇ, ਪੰਜਾਬ ਰੈਜੀਮੈਂਟ ਦੀ ਇੱਕ ਯੂਨਿਟ ਹੈ। ਉਹਦੇ ਬਾਅਦ ਮਿਸਲੇਨੀਅਸ ਕੈਟੇਗਰੀ ਦੇ ਵਿੱਚ ਵੀ ਜਿਹੜੇ ਨੇ ਪੰਜਾਬੀ ਤੇ ਸਿੱਖ ਜਾਂਦੇ ਨੇ। ਤੇ ਉਹ ਨੰਬਰ ਜਿਹੜਾ ਨਾ ਸਤਿੰਦਰ ਜੀ, ਮੈਨੂੰ ਕੋਈ ਸਿੱਖ ਰੈਜੀਮੈਂਟ ਵਾਲੇ ਗੱਲ ਕਰ ਰਹੇ ਸੀਗੇ ਕਿ ਉਹਨਾਂ ਦੀ ਹਰ ਸਾਲ 8000 ਦੀ ਰਿਕੁਆਇਰਮੈਂਟ ਹੁੰਦੀ ਹੈ। ਉਹ 8000 ਬੰਦਾ ਐਸਾ ਮਿਲਦਾ ਹੀ ਨਹੀਂ ਉਹਨਾਂ ਨੂੰ ਜੋ ਕਿ ਪੂਰਾ ਹੋ ਜਾਏ। ਤੇ ਇਹ ਸਾਡੇ, ਅਸੀਂ ਇੱਕ ਮਾਰਸ਼ਲ ਰੇਸ ਹੈਗੇ ਆ, ਸਾਡੇ ਪੰਜਾਬ ਦੀ ਟ੍ਰੈਡੀਸ਼ਨ ਹੈ, ਮਿਲਟਰੀ ਦੀ ਟ੍ਰੈਡੀਸ਼ਨ ਹੈ। ਸਾਡੇ ਬਜ਼ੁਰਗਾਂ ਨੇ ਸਾਨੂੰ ਇੱਥੇ ਮਿਲਟਰੀ ਦੇ ਵਿੱਚ ਨੌਕਰੀਆਂ ਕਰ ਕਰਕੇ ਹੀ ਪਹੁੰਚਾਇਆ। ਅਗਰ ਅਸੀਂ ਅੱਜ ਸਾਡੇ ਬੰਦੇ ਕੈਨੇਡਾ ਕੁਨੇਡਾ 'ਚ ਗਏ ਨੇ ਤੇ ਉਹਨਾਂ ਦੇ ਵਾਸਤੇ ਜਿਹੜੇ ਪੈਸੇ ਕਮਾਏ ਨੇ ਤੇ ਜਿਹੜੀ ਸੈਕਰੀਫਾਈਸ ਕੀਤੀ ਹੈ, ਉਹਨਾਂ ਨੇ ਬਜ਼ੁਰਗਾਂ ਨੇ ਫੌਜ ਦੇ ਵਿੱਚ ਹੀ ਕੀਤੀ ਹੈ। ਫੌਜ ਦੇ ਵਿੱਚੋਂ ਹੀ ਤੇ ਜ਼ਮੀਨ ਦੇ ਵਿੱਚੋਂ ਨਿਕਲ ਕੇ ਪੈਸੇ ਆਏ, ਜਿਹਦੇ ਨਾਲ ਅਸੀਂ ਹੁਣ ਐਡੇ ਆਫਰੇ ਹੋਏ ਹਾਂ ਕਿ ਸਾਡੇ ਕੋਲ ਬਹੁਤ ਪੈਸਾ ਹੈ ਤੇ ਅਸੀਂ ਬੜੇ ਵੱਡੇ ਬਣ ਗਏ। ਕੋਈ ਵੱਡਾ ਨਹੀਂ ਬਣਿਆ, ਸਾਡੇ ਬਜ਼ੁਰਗਾਂ ਦੀ ਦੇਣ ਹੈਗੀ ਹੈ। ਸੋ ਇਹ ਐਤਕੀ ਫਿਰ ਉਹ ਸਿੱਖ ਰੈਜੀਮੈਂਟ ਦੇ ਜਿਹੜੇ ਅਫਸਰਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਨੇ ਪਿੰਡਾਂ ਦੇ ਵਿੱਚ ਆਪਣੇ JCO ਨੂੰ, ਜਵਾਨਾਂ ਨੂੰ ਭੇਜਿਆ, ਵੈਟਰਨਸ ਨੂੰ, ਤੇ ਐਤਕੀ ਕੁਝ ਜ਼ਿਆਦਾ ਬੰਦੇ ਆ ਗਏ ਨੇ, ਜੋ ਕਿ ਬਹੁਤ ਅੱਛੀ ਗੱਲ ਹੈ। ਹੁਣ ਦੇਖੋ ਉਹਨਾਂ ਵਿੱਚੋਂ ਸਿਲੈਕਟ ਕਿੰਨੇ ਹੁੰਦੇ ਨੇ। ਮੈਨੂੰ ਪਤਾ ਲੱਗਾ ਹੈ ਕਿ 20-22 ਹਜ਼ਾਰ, ਪਿਛਲੀ ਵਾਰੀ ਤੇ 15,000 ਦੇ ਨੇੜੇ ਤੇੜੇ ਸੀਗੇ, ਐਤਕੀ ਕੋਈ 20-22 ਹਜ਼ਾਰ ਲੋਕਾਂ ਨੇ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚੋਂ 13,000 ਨੇ ਰਿਟਨ ਟੈਸਟ ਪਾਸ ਕਰ ਲਿਆ। ਹੁਣ ਇਹਦੇ ਵਿੱਚੋਂ 8-9 ਹਜ਼ਾਰ ਨਿਕਲਣਗੇ ਤੇ ਫੇਰ ਹੀ ਜਿਹੜਾ ਸਾਡਾ ਪੰਜਾਬ ਦਾ ਕੋਟਾ ਹੈ ਉਹ ਪੂਰਾ ਹੋਏਗਾ, ਮੈਨੂੰ ਪੂਰੀ ਉਮੀਦ ਹੈ। ਪਰ ਚਲੋ ਕੋਈ ਨਹੀਂ, ਅਗਰ ਐਤਕੀ ਨਹੀਂ ਨਿਕਲਣਗੇ ਤੇ ਸਾਨੂੰ ਸਾਰਿਆਂ ਦਾ, ਸਾਰੇ ਸਾਰੇ ਜਿਹੜੇ ਪੰਜਾਬੀ ਨੇ, ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਪਿੰਡ ਪਿੰਡ ਜਾਈਏ ਤੇ ਲੋਕਾਂ ਨੂੰ ਕਹੀਏ ਕਿ ਯਾਰ ਫੌਜ ਜੁਆਇਨ ਕਰ ਲਓ। ਸਤਿੰਦਰ ਜੀ, ਫੌਜ ਦੀ ਬੜੀ ਚੰਗੀ ਨੌਕਰੀ ਹੈ, ਬਹੁਤ ਹੀ ਚੰਗੀ ਨੌਕਰੀ ਹੈ। ਮੈਂ ਪੂਰੀ ਜ਼ਿੰਦਗੀ ਉੱਥੇ ਕੱਢੀ ਹੈ। ਅਗਰ ਮੈਨੂੰ ਦੂਸਰਾ ਵੀ ਕੋਈ ਜ਼ਿੰਦਗੀ ਮਿਲ ਜਾਏ, ਮੈਂ ਉੱਥੇ ਹੀ ਰਹਿਣਾ ਚਾਹਾਂਗਾ। ਤੇ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਯੰਗਸਟਰਸ ਨੂੰ, ਕਿ ਕਿਸੇ ਮਿਸ ਇਨਫੋਰਮੇਸ਼ਨ ਦੇ ਵਿੱਚ ਨਾ ਆਓ।
ਕਿ ਆਹ ਅਗਨੀਵੀਰ ਹੋ ਗਿਆ, ਉਹ ਹੋ ਗਿਆ ਤੇ ਇੱਥੇ ਨੌਕਰੀ ਨਹੀਂ, ਇੱਥੇ ਪੈਸਾ ਨਹੀਂ। ਸਭ ਕੁਝ ਹੈਗਾ ਇੱਥੇ, ਐਡੀ ਜ਼ਿਆਦਾ ਸਿਕਿਉਰਿਟੀ ਹੈ, ਐਡਾ ਭਾਈਚਾਰਾ ਹੈ। ਇਹਨੂੰ ਤੇ ਸਾਨੂੰ ਇਸ ਪਾਸੇ, ਰਿਕਰੂਟਮੈਂਟ ਦੇ ਪਾਸੇ ਤੇ ਸਾਨੂੰ ਧਿਆਨ ਦੇਣਾ ਹੀ ਪਏਗਾ।
ਰਿਕਰੂਟਮੈਂਟ ਹੋਣੀ ਵੀ ਚਾਹੀਦੀ ਹੈ ਔਰ ਸਾਰਿਆਂ ਨੂੰ, ਸਾਡੇ ਜਿਹੜਾ ਯੂਥ ਹੈ, ਉਹਨੂੰ ਆਰਮੀ ਦੇ ਵਿੱਚ ਜਾਣਾ ਵੀ ਚਾਹੀਦਾ। ਇੱਕ ਹੁਣ ਜਿਹੜਾ ਸਪੋਰਟਸ ਦਾ ਅਸੀਂ ਚੈਪਟਰ ਲੈਂਦੇ ਹਾਂ, ਉਸ ਤੋਂ ਬਾਅਦ ਇੰਟਰਨੈਸ਼ਨਲ ਖਬਰ ਵੀ ਲਵਾਂਗੇ। ਸਪੋਰਟਸ ਦੇ ਵਿੱਚ ਜਿਹੜੀ ਅਨਾਹਤ ਸਿੰਘ, 17 ਸਾਲ ਦੀ ਕੁੜੀ ਹੈ, ਜਿਹਨੇ ਬ੍ਰੌਂਜ਼ ਜਿੱਤਿਆ ਵਰਲਡ ਜੂਨੀਅਰ ਸਕੈਸ਼ ਦੇ ਵਿੱਚ, ਚੈਂਪੀਅਨਸ਼ਿਪ ਦੇ ਵਿੱਚ, ਔਰ ਲਗਭਗ 15 ਸਾਲ ਤੋਂ ਬਾਅਦ ਉਹ ਜਿੱਤੀ ਹੈ। ਕਹਿੰਦੇ ਵੀ ਸਾਡਾ ਜਿਹੜਾ ਸੁੱਖਾ ਸਮਾਪਤ ਹੋਇਆ ਸੁੱਖਾ, ਤੇ ਦੀਪਿਕਾ ਪਲਿਕਾ ਇਸ ਤੋਂ ਪਹਿਲੇ ਜਿੱਤੀ ਸੀ 2010 ਦੇ ਵਿੱਚ, ਬ੍ਰੌਂਜ਼ ਜਿੱਤਿਆ ਸੀ ਉਹਨਾਂ ਵੀ। ਉਹਦੇ ਨਾਲ ਨਾਲ ਇੱਕ 8 ਸਾਲ ਦੀ ਕੁੜੀ ਆਪਣਾ ਤਨਿਸ਼ਕਾ ਗਰਗ, ਪੰਜਾਬ ਦੀ ਹੈ, ਚੈਸ ਪਲੇਅਰ, ਉਹਨਾਂ ਵੀ ਬਠਿੰਡੇ ਤੋਂ ਹੈ, ਉਹਨਾਂ ਵੀ ਇਸ ਮੁਕਾਮ ਦੇ ਵਿੱਚ, ਚੈਂਪੀਅਨਸ਼ਿਪ ਦੇ ਵਿੱਚ ਅਵਾਰਡ ਜਿੱਤਿਆ। ਇਹ ਜਿਹੜੀ ਸਪੋਰਟਸ, ਕਿਉਂਕਿ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ ਇੱਕ ਮਿੱਟੀ ਨਾਲ ਮਿਲਿਆ ਹੋਇਆ ਸੀਗਾ, ਇਸ ਚੀਜ਼ ਦੇ ਬਾਰੇ ਥੋੜ੍ਹਾ ਜਿਹਾ ਤੁਸੀਂ, ਕਿਉਂਕਿ ਬੜਾ ਪ੍ਰੋਤਸਾਹਨ ਦਿੰਦੇ ਹੋ ਸਪੋਰਟਸ ਨੂੰ ਔਰ ਸਾਡੇ ਬੱਚੇ ਨੂੰ ਹਰ ਨੂੰ ਖੇਲਣਾ ਚਾਹੀਦਾ, ਇੱਕ ਤੁਹਾਡਾ ਆਹਵਾਨ ਵੀ ਰਹਿੰਦਾ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਸਰ।
ਹਾਂਜੀ ਸੁਰਿੰਦਰ ਜੀ, ਪਹਿਲੀ ਗੱਲ ਤੇ ਉਹ ਦੋ ਸਾਡੀਆਂ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ, ਬੜਾ ਵੱਡਾ ਕੰਮ ਹੈ ਇਹ ਜਿਹੜਾ ਉਹਨਾਂ ਨੇ ਕੀਤਾ ਹੈ। ਅਨਾਹਤ ਤੇ ਤਨਿਸ਼ਕਾ ਹੈ ਦੂਸਰੀ ਬੇਟੀ ਦਾ ਨਾਂ ਹੈ, ਤੇ ਤਨਿਸ਼ਕਾ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਪਰਿਵਾਰ ਦੇ ਸਪੋਰਟ ਦੇ ਬਗੈਰ ਨਾ ਕੋਈ ਗੀਤ ਗਾਨ ਸਿੱਖ ਸਕਦਾ ਹੈ, ਨਾ ਹੀ ਕੋਈ ਸਪੋਰਟਸਮੈਨ ਬਣ ਸਕਦਾ ਹੈ।
ਤਨਿਸ਼ਕਾ ਗਰਗ।
ਇਹ ਕੰਮ ਇਸ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਕਰਨ ਵਾਸਤੇ ਬਹੁਤ ਸੈਕਰੀਫਾਈਸ ਕਰਨੀ ਪੈਂਦੀ ਹੈ। ਜੋ ਕਰ ਰਿਹਾ ਹੁੰਦਾ ਹੈ ਉਹਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ, ਪੂਰੇ ਪਰਿਵਾਰ ਨੂੰ ਸੈਕਰੀਫਾਈਸ ਕਰਨੀ ਪੈਂਦੀ ਹੈ। ਸਤਿੰਦਰ ਜੀ, ਮੈਂ ਤੇ ਜ਼ਿੰਦਗੀ 'ਚ ਬੜੀ ਸਕੁਆਸ਼ ਖੇਡੀ ਹੋਈ ਹੈ, ਬੜੀ ਮੁਸ਼ਕਲ ਗੇਮ ਹੈ, ਜਿੰਨਾ ਕਿ ਇਹਦੇ 'ਚ ਫਿਟਨੈਸ ਚਾਹੀਦੀ ਹੁੰਦੀ ਹੈ, ਕਮਾਲ ਦੀ ਫਿਟਨੈਸ ਚਾਹੀਦੀ ਹੁੰਦੀ ਹੈ। ਮੇਰਾ ਬੇਟਾ ਵੀ ਕਿਸੇ ਟਾਈਮ ਦੇ ਵਿੱਚ ਨੈਸ਼ਨਲ ਲੈਵਲ ਦੇ ਉੱਤੇ ਕੁਆਟਰ ਫਾਈਨਲ ਤੇ ਪਹੁੰਚਿਆ ਸੀਗਾ। ਤੇ ਇਹ ਗੇਮ ਬਹੁਤ ਅੱਛੀ ਗੱਲ ਹੈ ਕਿ ਇੱਕ ਏਡੀ ਯੰਗ ਲੜਕੀ 17 ਸਾਲ ਦੀ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੁਆਟਰ ਫਾਈਨਲ ਤੇ ਪਹੁੰਚ ਗਈ ਹੈ। ਇਹ ਗੇਮ ਸਤਿੰਦਰ ਜੀ ਸਾਡੇ ਵਾਸਤੇ, ਸਾਡੇ ਜਿਹੜੇ ਪੰਜਾਬ ਦੇ ਲੋਕ ਬਹੁਤ ਖੇਡਦੇ ਹੁੰਦੇ ਸੀ ਪਹਿਲੇ, ਹੁਣ ਨਹੀਂ ਮੈਨੂੰ ਪਤਾ, ਬਹੁਤ ਖੇਡਦੇ ਸੀ, ਅਫਸਰ ਬਹੁਤ ਖੇਡਦੇ ਸੀਗੇ ਸਾਡੇ ਅਫਸਰ ਨੈਸ਼ਨਲ ਚੈਂਪੀਅਨ ਪੰਜਾਬ ਦੇ ਬਹੁਤ ਰਹੇ ਨੇ ਇਸ ਗੇਮ ਦੇ ਵਿੱਚ। ਤੇ ਮੈਂ ਉਮੀਦ ਕਰਾਂਗਾ ਕਿ ਇਹ ਸਾਡੀ ਇਸ ਬੇਟੀ ਕੋਲੋਂ ਪ੍ਰੇਰਿਤ ਹੋ ਕੇ ਅਸੀਂ ਦੁਬਾਰਾ ਇਹ ਗੇਮ ਖੇਡਣੀ ਸ਼ੁਰੂ ਕਰ ਦਈਏ, ਇੱਥੇ ਕੁਛ ਕੋਚਿੰਗ ਸੈਂਟਰ ਖੁੱਲ੍ਹ ਜਾਣ। ਮੇਰੇ ਬੇਟੇ ਨੇ ਤੇ NIS ਦੇ ਵਿੱਚ ਕੀਤੀ ਸੀਗੀ ਕੋਚਿੰਗ, NIS ਦੇ ਵਿੱਚ ਇੱਕ ਸਕੁਆਸ਼ ਦਾ ਕੋਚ ਹੈਗਾ ਸੀਗਾ, ਤਿੰਨ ਚਾਰ ਹੀ ਬੱਚੇ ਸੀਗੇ ਉਹਦੇ ਕੋਲ, ਤੇ ਨਾਲ ਫਿਰ ਇੱਥੇ ਇੱਕ ਆਰਮੀ ਦੇ ਵਿੱਚ ਦੋ ਆਰਮੀ ਦੇ ਵਿੱਚ ਸੀਗੀਆਂ ਕੋਰਟਸ, ਤੇ ਇੱਕ ਇਹ ਰਜਿੰਦਰਾ ਜਿਹੜਾ ਕਲੱਬ ਹੈ ਉਹਦੇ ਵਿੱਚ ਸੀਗੀ। ਤੇ ਮੈਂ ਚਾਹਾਂਗਾ ਕਿ ਇੱਥੋਂ ਦੇ ਜਿੰਨੇ ਕਲੱਬ ਨੇ ਸਾਰੇ ਸਕੁਆਸ਼ ਕੋਰਟ ਖੋਲ੍ਹਣ ਤੇ ਆਪਾਂ ਇਹ ਗੇਮ ਸਾਨੂੰ ਸੂਟ ਬੜੀ ਕਰਦੀ ਹੈ, ਸਾਡੇ ਫਿਤਰਤ ਨੂੰ, ਸਾਡੇ ਦਿਮਾਗ ਨੂੰ ਬਹੁਤ ਸੂਟ ਕਰਦੀ ਹੈ। ਤੇ ਪਹਿਲੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਸਾਨੂੰ ਹਾਕੀ, ਐਥਲੈਟਿਕਸ ਦੇ ਵੱਲ ਕਿਸੇ ਪਾਸੇ ਜਾਣਾ ਚਾਹੀਦਾ ਹੈ, ਕ੍ਰਿਕਟ ਤੇ ਕਰਨਾ ਹੀ ਚਾਹੀਦਾ ਹੈ। ਬਹੁਤ ਅੱਛੀ ਗੱਲ ਹੈ, ਸਾਡੇ ਕ੍ਰਿਕਟ ਦਾ ਵੀ ਕੈਪਟਨ ਸਾਡਾ ਹੈ, ਹਾਕੀ ਦਾ ਕੈਪਟਨ ਸਾਡਾ ਪੰਜਾਬ ਦਾ ਹੈ। ਤੇ ਇਹ ਜਿਹੜੀ ਇੱਥੇ ਲਹਿਰ ਆਈ ਹੈ ਨਾ ਸਤਿੰਦਰ ਜੀ, ਸਾਨੂੰ ਇਹ ਮੇਨਟੇਨ ਕਰਨੀ ਚਾਹੀਦੀ ਹੈ। ਸਾਡੇ ਬੱਚੇ ਬਹੁਤ ਖੁਸ਼ ਰਹਿੰਦੇ ਨੇ, ਉਹਨਾਂ ਨੂੰ ਖਿਡਾਓ। ਮੈਂ ਤੇ ਆਪਣੇ ਘਰ ਦੇ ਵਿੱਚ ਆਪਣੇ ਬੇਟੀ ਦੇ ਦੋ ਬੇਟੀਆਂ ਨੇ, ਉਹਨਾਂ ਇੱਕੋ ਹੀ ਗੱਲ ਕਹੀ ਹੈ, ਮੈਂ ਕਿਹਾ ਜੋ ਕਰਨਾ ਤੁਸੀਂ ਪੜ੍ਹਨ ਕਿ ਨਾ ਪੜ੍ਹਨ, ਇਹਨਾਂ ਨੂੰ ਖੇਡਣਾ ਰੋਜ਼ ਹੈ। ਇਹ ਮੈਂ ਨਹੀਂ ਕਹਿੰਦਾ ਕਿ ਇਹਨਾਂ ਨੂੰ ਨੈਸ਼ਨਲ ਲੈਵਲ ਤੇ ਜਾਣਾ ਚਾਹੀਦਾ, ਪਰ 2-3 ਘੰਟੇ ਰੋਜ਼ ਖੇਡਣਾ ਚਾਹੀਦਾ, ਜੋ ਮਰਜ਼ੀ ਖੇਡਣ, ਜਿੰਨਾ ਮਰਜ਼ੀ ਕਰਨ। ਸੋ ਇਹ ਐਟੀਟਿਊਡ ਸਾਨੂੰ ਘਰ ਦੇ ਬਾਹਰ ਬੱਚਿਆਂ ਨੂੰ ਭੇਜਣ ਦੀ ਐਟੀਟਿਊਡ, ਘਰ ਦੇ ਵਿੱਚ ਨਾ ਰੱਖਣ ਦੀ, ਘਰ ਦੇ ਬਾਹਰ ਭੇਜਣ ਦੀ ਐਟੀਟਿਊਡ, ਕੋਈ ਗਰਾਊਂਡ ਢੂੰਡਣ ਦੀ, ਇਹ ਸਾਨੂੰ ਕਰਨਾ ਚਾਹੀਦਾ। ਇਹ ਬੱਚੇ ਸਾਨੂੰ ਪ੍ਰੇਰਿਤ ਕਰ ਰਹੇ ਨੇ, ਇਹਨਾਂ ਕੋਲੋਂ ਸਾਨੂੰ ਇਹ ਪ੍ਰੇਰਨਾ ਲੈ ਕੇ ਤੇ ਸਾਨੂੰ ਉਹ ਕਰਨਾ ਚਾਹੀਦਾ ਜੋ ਸਾਡੀ ਪੰਜਾਬ ਦੀ ਫਿਤਰਤ ਨੂੰ ਸੂਟ ਕਰਦਾ ਹੈ। Physical fitness is very important.
ਬਿਲਕੁਲ, ਕਿਉਂਕਿ ਜਿਹੜੀ ਦੂਜੀ ਕੁੜੀ ਹੈ ਉਹ ਤਾਂ ਚੈਸ ਦੇ ਵਿੱਚ ਉਹਨੇ,
ਬੜਾ ਦਿਮਾਗ ਚਾਹੀਦਾ ਸਤਿੰਦਰ ਜੀ, ਬਹੁਤ ਦਿਮਾਗ ਚਾਹੀਦਾ। ਪਤਾ ਨਹੀਂ ਇਹ ਬੱਚੇ ਕਿੱਦਾਂ ਕਰ ਲੈਂਦੇ ਨੇ ਇਹ ਕੰਮ। ਉਹਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਉਹਨੂੰ।
ਕਿਉਂਕਿ ਜਿਹੜੀ ਗੇਮ ਹੈ ਚੈਸ ਦਿਮਾਗ ਦੀ ਹੈਗੀ, ਇਹਦੇ ਨਾਲ ਰਿਲੇਟਡ ਜਿਹੜੀ ਹੁਣ ਪੂਰੇ ਵਰਲਡ ਦੇ ਵਿੱਚ ਚੈਸ ਚੱਲਦੀ ਪਈ ਹੈ, ਗੋਟੀਆਂ ਚੱਲਦੀਆਂ ਪਈਆਂ, ਜਿਹੜਾ ਟੈਰਿਫ ਵਾਰ ਚੱਲਦਾ ਪਿਆ, ਅੱਜ ਕੁਝ ਸਟੇਟਮੈਂਟ ਆਉਂਦੀ ਹੈ, ਅਗਲੇ ਦਿਨ ਕੁਛ ਆਉਂਦੀ ਹੈ, ਔਰ ਰਾਸ਼ਟਰਪਤੀ ਜਿਹੜੇ ਅਮਰੀਕਾ ਦੇ ਹੈ ਕਦੀ ਕੁਛ ਬੋਲ ਦਿੰਦੇ, ਕਦੀ ਕੁਛ ਬੋਲ ਦਿੰਦੇ ਆ। ਹੁਣ 50% ਆ ਗਿਆ। ਥੋੜ੍ਹੇ ਦਿਨ ਪਹਿਲੇ ਚਾਈਨਾ ਨੇ ਵੀ ਤੇ ਰਸ਼ੀਆ ਨੇ ਵੀ ਕਿਹਾ ਵੀ ਅਸੀਂ ਇਸ ਟੈਰਿਫ ਵਾਰ ਦੇ ਖਿਲਾਫ ਹਾਂ, ਔਰ ਜਿਹੜਾ ਕਰ ਰਹੇ ਹਾਂ। ਔਰ ਇਹ ਚੀਜ਼ਾਂ ਜਿਹੜੀ ਚੱਲਦੀਆਂ ਪਈਆਂ ਇਸ ਦੇ ਵਿੱਚ ਅੱਜ, ਕਿਉਂਕਿ ਹੁਣ ਅੱਜ 9 ਅਗਸਤ ਹੋ ਗਈ, ਰੱਖੜੀ ਆ, ਇੱਕ 25% ਵਾਲਾ ਟੈਰਿਫ ਲੱਗ ਵੀ ਗਿਆ, ਉਹਦੇ ਨਾਲ ਅਮਰੀਕਾ ਦੇ ਵਿੱਚ ਵੀ ਕਿਤੇ ਨਾ ਕਿਤੇ ਉਥਲ ਪੁਥਲ ਹੋ ਰਹੀ ਹੈ। ਇਹਦੇ ਬਾਰੇ ਥੋੜ੍ਹਾ ਜਿਹਾ ਕੀ ਤੁਹਾਡਾ ਇੰਡੀਆ ਦਾ ਸਟਾਂਸ ਆ ਰਿਹਾ ਹੈ?
ਸਤਿੰਦਰ ਜੀ, ਸਭ ਤੋਂ ਵੱਡੀ ਗੱਲ ਇਹਦੇ ਵਾਸਤੇ ਇਹ ਹੈ ਕਿ ਸਾਨੂੰ ਇਸ ਚੀਜ਼ ਦੀ ਸਰਾਹਨਾ ਕਰਨੀ ਚਾਹੀਦੀ ਹੈ। ਸਾਨੂੰ ਇਸ ਚੀਜ਼ ਦਾ ਬਹੁਤ ਗਰਵ ਹੋਣਾ ਚਾਹੀਦਾ ਕਿ ਸਾਡੀ ਗਵਰਨਮੈਂਟ ਜਿਹੜੀ ਹੈ ਉਹ ਇਸ ਅਨਜਸਟੀਫਾਈਡ ਪ੍ਰੈਸ਼ਰ ਦੇ ਥੱਲੇ ਨਹੀਂ ਆ ਰਹੀ ਹੈ।
ਹਾਂਜੀ।
ਹੈਂ, ਤੇ ਜਿਹੜੇ ਤਰੀਕੇ ਨਾਲ ਉਹ ਕੋਸ਼ਿਸ਼ ਕਰ ਰਹੇ ਨੇ, ਉਹ ਜਿੱਦਾਂ ਐਸਜੀਪੀਸੀ ਸਾਡੇ ਨਾਲ ਕੋਸ਼ਿਸ਼ ਕਰ ਰਹੀ ਹੈ ਕਿ ਤੁਸੀਂ ਖਾਓਗੇ ਕੀ, ਤੁਸੀਂ ਪਹਿਨੋਗੇ ਕੀ, ਤੁਸੀਂ ਕੀ ਕਰੋਗੇ, ਉਸੇ ਤਰੀਕੇ ਨਾਲ ਟਰੰਪ ਕੋਸ਼ਿਸ਼ ਕਰ ਰਿਹਾ ਸਾਨੂੰ ਕਿ ਸਾਰਾ ਕੁਝ ਤੁਸੀਂ ਜ਼ਿੰਦਗੀ 'ਚ ਜੋ ਕਰਨਾ ਮੇਰੇ ਤਰੀਕੇ ਨਾਲ ਹੀ ਕਰੋਗੇ, ਹੋਰ ਨਹੀਂ ਕਰੋਗੇ। ਤੇ ਸਭ ਤੋਂ ਵੱਡਾ ਇਹਦੇ 'ਚ ਪੰਜਾਬ ਦਾ ਫਾਇਦਾ ਹੈਗਾ, ਕਿਉਂਕਿ ਪੰਜਾਬ ਇੱਕ ਫਾਰਮਰ ਸੈਂਟਰਿਕ ਸਟੇਟ ਹੈ ਤੇ ਸਾਡੀ ਸਰਕਾਰ ਨੇ ਕਹਿ ਦਿੱਤਾ ਹੈ ਕਿ ਅਸੀਂ ਆਪਣੇ ਫਾਰਮਰ ਦੇ ਇੰਟਰਸਟ ਨੂੰ ਕਦੀ ਵੀ ਨਹੀਂ ਖਰਾਬ ਕਰਨ ਦੇਵਾਂਗੇ। ਉਹ ਜ਼ਿਆਦਾ ਸਾਨੂੰ ਵੀਟ ਭੇਜਣਾ ਚਾਹੁੰਦਾ ਹੈ, ਡੇਅਰੀ ਪ੍ਰੋਡਕਟਸ ਭੇਜਣੇ ਚਾਹੁੰਦਾ ਹੈ ਤੇ ਉਹ ਚਾਹੁੰਦਾ ਕਿ ਅਸੀਂ ਰਸ਼ੀਆ ਨਾਲ ਆਪਣਾ ਤੋੜ ਦਈਏ। ਰਸ਼ੀਆ ਦੇ ਨਾਲ ਅਗਰ ਤੋੜੀਏ ਤੇ ਸਾਡੀ ਆਰਮੀ ਨੂੰ ਬੜਾ ਇਫੈਕਟ ਹੁੰਦਾ, ਕਿਉਂਕਿ ਉੱਥੇ ਸਾਰੇ ਵੈਪਨਸ ਜਿਹੜੇ ਨੇ, ਅਸੀਂ ਯੂਜ਼ ਟੂ ਹੈਗੇ ਹਾਂ ਉਸ ਵੈਪਨਸ ਦੇ। ਤੇ ਬਾਕੀ ਸਤਿੰਦਰ ਜੀ, ਗੱਲ ਰਹੀ ਕਿ ਇਹਨਾਂ ਚੀਜ਼ਾਂ ਨਾਲ ਫਰਕ ਕੀ ਪਏਗਾ, ਮੈਨੂੰ ਨਹੀਂ ਲੱਗਦਾ ਕੋਈ ਫਰਕ ਪਏਗਾ। ਇਸ ਤਰੀਕੇ ਨਾਲ ਸਾਡੇ ਨਾਲ ਅਮਰੀਕਾ ਨੇ ਪਹਿਲੇ ਵੀ ਬਥੇਰੀਆਂ ਸੈਂਕਸ਼ਨਸ ਲਗਾਈਆਂ ਨੇ। ਵਾਜਪਾਈ ਜੀ ਦੇ ਟਾਈਮ ਦੇ ਉੱਤੇ ਵੀ ਲਗਾਈ ਸੀਗੀ, ਜਦੋਂ ਅਸੀਂ ਉਹ ਨਿਊਕਲੀਅਰ ਬਲਾਸਟ ਕਰ ਦਿੱਤਾ ਸੀਗਾ। ਇੰਦਰਾ ਗਾਂਧੀ ਦੇ ਟਾਈਮ ਦੇ ਉੱਤੇ ਵੀ ਲਗਾਈ ਹੈ, ਉਹ 7th fleet ਭੇਜ ਦਿੱਤੀ ਸੀਗੀ ਕਿ ਸਾਨੂੰ ਤੰਗ। ਆਪਾਂ ਜ਼ਿਆਦਾ ਇਹਨਾਂ ਚੀਜ਼ਾਂ ਕੋਲੋਂ ਘਬਰਾਈਦਾ ਨਹੀਂ ਹੋਈਦਾ, ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਕੁਛ ਨਹੀਂ ਹੋਣਾ, ਇਹ ਆਪਣੇ ਆਪ ਸੈਟਲ ਹੋ ਜਾਂਦਾ ਹੁੰਦਾ ਹੈ। ਇਹ ਰਾਜਨੀਤੀ ਹੈ, ਅੱਜ ਹੈਗੀ ਹੈ, ਕੱਲ੍ਹ ਬਦਲ ਜਾਏਗੀ। ਮੇਰਾ ਜੋ ਪਰਸਨਲ ਓਪੀਨੀਅਨ ਹੈ, ਉਹ ਇਹ ਹੈ ਕਿ ਇਹਨਾਂ ਚੀਜ਼ਾਂ ਦੇ ਨਾਲ ਸਾਡੇ ਕੋਲੋਂ ਜ਼ਿਆਦਾ ਅਮਰੀਕਾ ਦਾ ਸਾਡੇ ਕੋਲੋਂ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਇਹ ਗੱਲ ਟਰੰਪ ਦੀ ਸੋਚ ਦੇ ਬਾਹਰ ਹੈ। ਬਾਕੀ ਵੀ ਜਿਹੜੇ ਸਟ੍ਰੈਟੇਜਿਕ ਐਨਾਲਿਸਟ ਨੇ, ਉਹ ਇਹੋ ਹੀ ਕਹਿ ਰਹੇ ਨੇ ਕਿ ਟਰੰਪ ਨੂੰ ਸਮਝ ਹੀ ਨਹੀਂ ਆ ਰਹੀ ਹੈ ਕਿ ਉਹ ਕਰ ਕੀ ਰਿਹਾ। ਸੋ ਮੇਰੀ ਸਹਾਨੁਭੂਤੀ ਸਾਡੇ ਲੋਕਾਂ ਦੇ ਨਾਲ ਤੇ ਹੈ ਹੀ ਹੈ, ਪਰ ਉਦੋਂ ਜ਼ਿਆਦਾ ਮੇਰੀ ਅਮਰੀਕਾ ਦੇ ਲੋਕਾਂ ਦੇ ਨਾਲ ਹੈ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਉਥਲ ਪੁਥਲ ਆਉਣ ਵਾਲਾ ਹੈ।
ਤੇ ਅਸੀਂ ਸੁਣਿਆ ਵੀ ਔਰ ਸਾਡੇ ਲੋਕਾਂ ਦੇ ਵਿੱਚ ਅੱਜ ਕੱਲ੍ਹ ਆਮ ਚਰਚਾ ਵੀ ਹੈ, ਪਰੰਤੂ ਜੋ ਸਰਕਾਰ ਇਸ ਸਮੇਂ ਕਰ ਰਹੀ ਹੈ ਔਰ ਮੋਦੀ ਜੀ ਨੇ ਜੋ ਗਵਰਨਮੈਂਟ ਜਿੱਥੇ ਜਿੱਥੇ ਜੋ ਜੋ ਸਟੈਂਡ ਲੈਣਾ ਚਾਹੀਦਾ ਉਹ ਲੈ ਵੀ ਰਹੀ ਹੈ, ਉਹ ਸਾਨੂੰ ਲੱਗਦਾ ਵੀ ਜਿਹੜੀ ਇੱਕ ਸਰਕਾਰ ਹੈ ਆਮ ਆਦਮੀ ਦੀ ਗੱਲ ਕਰ ਰਹੀ ਹੈ, ਔਰ ਜਿੱਦਾਂ ਕਿ ਆਮ ਆਦਮੀ ਆਪਣੇ ਆਪ ਨੂੰ ਸਬਲ ਦੇਖਣਾ ਚਾਹੁੰਦਾ, ਮਜ਼ਬੂਤ ਦੇਖਣਾ ਚਾਹੁੰਦਾ, ਉਹ ਸਰਕਾਰ ਕਰਦੀ ਹੋਈ ਨਜ਼ਰ ਆਉਂਦੀ ਪਈ ਹੈ। ਤੇ ਇਸੀ ਦੇ ਨਾਲ ਜਿਹੜਾ ਅੱਜ ਅਸੀਂ ਬੈਠੇ, ਮੈਨੂੰ ਲੱਗਦਾ ਵੀ ਪੰਜਾਬ ਪਲਸ ਦੇ ਜਿਹੜੇ ਦਰਸ਼ਕ ਹੈ ਜਿੱਥੇ ਜਿੱਥੇ ਸਾਨੂੰ ਦੇਖਣਗੇ, ਲੱਗਦਾ ਵੀ ਤੁਸੀਂ ਕਮੈਂਟਸ ਵੀ ਕਰੋ ਔਰ ਤੁਹਾਨੂੰ ਕੋਈ ਵੀ ਲੱਗਦਾ ਕੋਈ ਚੀਜ਼ਾਂ ਅਸੀਂ ਇਸ 'ਚ ਐਡ ਵੀ ਕਰ ਸਕਦੇ ਹਾਂ, ਉਹ ਵੀ ਸਾਨੂੰ ਤੁਸੀਂ ਗਾਈਡ ਕਰ ਸਕਦੇ ਹੋ। ਇਸੇ ਨਾਲ ਮੈਂ ਕਰਨਲ ਸਾਹਿਬ ਨੂੰ ਸ਼ੁਕਰੀਆ ਕਰਦਾ, ਸਤਿ ਸ਼੍ਰੀ ਅਕਾਲ ਕਰਦਾ। ਤੇ ਅਗਰ ਕਰਨਲ ਸਾਹਿਬ ਦਾ ਕੋਈ ਫਾਈਨਲ ਟੇਕ ਹੈ, ਕਰਨਲ ਸਾਹਿਬ ਤੁਸੀਂ ਕਹਿ ਸਕਦੇ ਹੋ।
ਨਹੀਂ, ਬਸ ਸਾਰਿਆਂ ਦਾ ਜ਼ਿਆਦਾ ਟਾਈਮ ਨਹੀਂ ਲੈਣਾ ਆਪਾਂ ਸਤਿੰਦਰ ਜੀ, ਹੁਣ ਵੀ ਮੇਰੇ ਖਿਆਲ ਬਹੁਤ ਲੰਬਾ ਹੋ ਗਿਆ ਅੱਜ ਸਾਡਾ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆਪਣੇ ਆਪਣੇ ਘਰ 'ਚ ਜਦੋਂ ਤੱਕ ਇਹ ਤੁਹਾਨੂੰ ਆਏਗਾ, ਉਦੋਂ ਤੱਕ ਤੁਸੀਂ ਰਾਖੀ ਮਨਾ ਲਈ ਹੋਏਗੀ ਤੇ ਫਿਰ ਜੋਰਾਂ ਸ਼ੋਰਾਂ ਦੇ ਨਾਲ ਇੰਡੀਪੈਂਡੈਂਸ ਡੇ ਦੇ ਵਾਸਤੇ ਤਿਆਰੀ ਸ਼ੁਰੂ ਕਰੋ। ਆਪਾਂ ਸਾਰੀ ਦੁਨੀਆ ਨੂੰ ਦਿਖਾਣਾ ਕਿ ਆਪਾਂ ਇਕੱਠੇ ਹੈਗੇ ਆ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਸ਼ੁਭ ਸ਼ੁਭ ਕਾਮਨਾਵਾਂ। ਅਗਲਾ ਜਿਹੜਾ ਹਫਤਾ ਹੈ, ਤੁਹਾਡੇ ਵਾਸਤੇ ਸ਼ੁਭ ਮੰਗਲ ਰਹੇ, ਬੜਾ ਚੰਗਾ ਰਹੇ, ਇੱਕ ਸਿਹਤਮੰਦ ਰਹੇ ਤੇ ਖੁਸ਼ੀ ਦੇ ਨਾਲ ਭਰਿਆ ਰਹੇ ਤੁਹਾਡੇ ਵਾਸਤੇ, ਤੁਹਾਡੇ ਪਰਿਵਾਰਾਂ ਵਾਸਤੇ ਤੇ ਤੁਹਾਡੇ ਦੋਸਤਾਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।